ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਜੀ ਵੀਡੀਓ 'ਚ। ਮੋਟਰ 'ਤੇ ਪਹੁੰਚੇ ਵੇ ਆ, ਗਰਮੀ ਨੇ ਕਰਾਈ ਪਈ ਬਸ। ਮੈਂ ਤਾਂ ਕੱਖ ਵੱਢਿਆ ਹੁਣ। ਹੁਣ ਭੋਲੂ ਬਾਈ ਕਿੰਨੀ ਗਾਉਂ ਦੀ ਗੌਰਮੈਂਟ ਡਿਊਟੀ ਦੇਖਣ ਆਇਆ, ਲੱਗਿਆ ਹੋਇਆ ਵੱਢਣ ਇਹ ਵੀ। ਮਿਲੋ ਭੋਲੂ ਬਾਈ ਨੂੰ।
ਕਾਹਦੇ ਕੱਖ ਆ ਸਾਰੇ?
ਹੋਰ ਮਿੱਠੂ?
ਵੱਢ ਤੇ ਕੱਖ ਤਾਂ, ਆਹ ਦੇਖ ਲਾ।
ਬੂਟਿਆਂ ਦਾ ਕੰਮ ਕੁਛ ਨਹੀਂ ਹੈਗਾ, ਕਰੇ ਗਿਆ ਹੁਣ।
ਆਹ ਉੱਪਰ ਤਾਂ ਵਧੀਆ ਹੋ ਗਿਆ ਹੈਗਾ।
ਪਰ ਫੇਰ ਵੀ ਦੇਖ ਲੈ, 4 ਸਾਲ ਦੇ ਚ ਹੋਇਆ ਵਾ ਸਿਸਟਮ।
ਉਹੀ ਤਾਂ ਚੱਕਰ ਆ।
ਐਤਕੀ ਮੀਂਹ ਨਹੀਂ ਪਿਆ ਤਾਂ ਹੋ ਗਿਆ।
ਤਾਂ ਹੋ ਗਏ।
ਆਹ ਤਾਂ ਬਥੇਰਾ ਹੋਇਆ ਹੋਇਆ ਇੱਧਰ ਤਾਂ।
ਜਦ ਕਿ ਇਹ ਬੂਟਿਆਂ 'ਚ ਜ਼ਿਆਦਾ ਹੋਣਾ ਚਾਹੀਦਾ ਤਾਂ। ਇਹ ਬੂਟੇ ਛੋਟੇ ਆ, ਬੜੇ ਆ।
ਹਾਂ।
ਨਾਲੇ ਹੁਣ ਤਾਂ ਕੱਦਾ ਬੀਜਿਆ ਹੋਇਆ ਇਹ।
ਬੂਟਿਆਂ ਵਿੱਚ ਕੱਖ ਹੁੰਦੇ ਨਹੀਂ ਬਾਈ, ਕਰੇ ਕਿਆ। ਇਹ ਤਾਂ ਇੱਕ ਆਏਂ ਆ ਵੀ ਹੁਣ ਖਾਲੀ ਨਹੀਂ ਛੱਡ ਹੁੰਦੇ, ਕੋਈ ਬਿਜਲੀ ਦਾ ਵੱਢ ਹੋ ਜਾਂਦਾ ਇਹ ਮਾੜਾ ਮੋਟਾ।
ਚੱਲ ਆਏਂ ਆ ਵੀ ਹੋ ਜਾਊਗਾ, ਆਹ ਤਾਂ ਸਾਲਾ ਮੈਂ ਦੂਆ ਹੀ ਲਾ ਲਿਆ ਜਿਹੜਾ।
ਦੂਆ ਹੀ ਆ ਜਿਹੜਾ ਵੀਰ ਦੇ ਆ।
ਆਪਣੇ ਆਪੇ ਹੋਈ।
ਹਾਂ।
ਤੇ ਬੀਜੀ ਤਾਂ ਚਰੀ ਚੁਰੀ ਜੀ ਕਿਆ
ਬੀਜਿਆ ਦਾ ਬਾਜਰਾ ਵਿੱਚ ਵਿੱਚ ਦਿਖਦਾ, ਆਹ ਉਹੀ ਲੱਗਦਾ ਮੈਨੂੰ।
ਉਹੀ ਆ, ਹੋਰ ਕਿਆ, ਜਿਹੜਾ ਨਿਸਰਿਆ ਵਾ।
ਉਹਦੇ ਮੈਂ ਕਹਿੰਦਾ 10 ਵਾਢਾਂ ਲੈ ਲਈਆਂ ਉਹਨੇ।
ਇਹ ਤਾਂ ਬਹੁਤ ਛੇਤੀ ਵਾਢ ਦਿੰਦਾ।
ਉੱਧਰ ਉਹਦਾ ਮੁੱਕਿਆ ਨਹੀਂ, ਆਹ ਮਤਲਬ ਇਹੀ ਨਹੀਂ ਮੁੱਕਦਾ।
ਦੇਖ ਲੈ, ਪੱਗ ਬੰਨ੍ਹੀ ਖੜਾ ਇਹ।
ਕੌਣ?
ਆ ਦੇਖ।
ਅੱਛਾ, ਅੱਛਾ।
ਪ੍ਰਧਾਨ ਦੇ ਗਾਣੇ। ਕਹਿੰਦਾ ਪ੍ਰਧਾਨ ਗਿਆ ਦਵਾਈ ਵਾਲੇ ਕੋਲ, ਕਹਿੰਦਾ ਡੀਲਾ ਹੋਇਆ ਹੈ ਜੀ। ਕਹਿੰਦਾ ਕਿੱਡਾ ਕਿੱਡਾ ਕੁ ਹੋ ਗਿਆ? ਕਹਿੰਦਾ ਬਸ ਪੱਗ ਬੰਨ੍ਹੀ ਖੜਾ ਜੀ। ਇਹਦੀ ਬਰਕਤ ਬਹੁਤ ਆਊ ਇਹਦੀ।
ਬਰਕਤ ਤਾਂ ਹੈਗੀ ਆ, ਐਂ ਆ ਵੀ ਚੱਲ, ਡੰਗਰ ਜਾਈ ਜਾਂਦਾ ਮਾੜਾ ਮੋਟਾ।
ਨਾ, ਨਾ, ਠੀਕ ਆ, ਵਿੱਚ ਪੈਂਦਾ ਰਹਿੰਦੇ, ਹਰਿਆਈ ਤਾਂ ਹੈਗੀ ਆ। ਇੱਧਰ ਵੀਰ ਦਾ ਗੰਨਾ ਬੰਨ੍ਹਦੇ ਅੱਜ।
ਗੰਨਾ ਮੈਂ ਵੀ ਬਣਾਉਣਾ ਹੈਗਾ। ਆਹ ਤਾਂ ਹੋ ਗਿਆ ਪਰਾਂ ਥੋੜਾ ਜਿਹਾ।
ਤਾਂ ਭਈਆਂ ਦੀ ਬੱਸ ਹੋਈ ਪਈ ਹੈ ਗਰਮੀ 'ਚ।
ਸਭ ਦੀ ਉਹ ਬੱਸ ਆ, ਕਰੇ ਗਿਆ।
ਉਹ ਉੱਥੇ ਹੁਣ ਆ ਕੇ ਪਾਣੀ ਪੂਣੀ ਪੀ ਕੇ ਗਏ ਆ, ਮੈਂ ਕਿਹਾ ਸਾਹ ਲੈ ਲਓ ਤੁਸੀਂ।
ਰਾਤ ਨੂੰ ਆਉਂਦੀ ਆ।
ਲਾਈਟ 8 ਵਜੇ ਆਉਣੀ ਅੱਜ।
ਦਿਨ ਵਿੱਚ ਚਲਾਉਣੀ ਆ।
ਤੂੰ ਚਲਾ ਦੀਂ, ਮੇਰੀ ਖੱਤੀ ਆਪੇ ਭਰ ਜਾਣੀ। ਮੈਂ ਤਾਂ ਖੱਤੀ ਭਰਨੀ, ਇਹਨਾਂ ਨੂੰ ਤਾਂ ਨਹੀਂ ਲਾਉਣਾ ਬਾਈ ਹੁਣ। ਜਿਹੜੀ ਬਿਮਾਰੀ ਆ, ਕੋਈ ਵੀ ਆ, ਪਾਣੀ ਗੱਲ ਹੀ ਆ ਉਹ। ਇੰਨਾ ਪਾਣੀ ਹੁਣ ਕਿਆ ਕਰਨਾ, ਮਹੀਨੇ ਦੇ ਤਾਂ ਧਾਨ ਹੋ ਗਏ।
ਉਹੀ ਗੱਲ ਆ।
ਨਾ ਤਾਂ ਹੁਣ ਕੱਖ ਹੋਣਾ। ਹਾਂ। ਠੀਕ ਆ, ਨਾ ਹੁਣ ਉਹਨੇ ਜੈੜਾ ਮਾਰਨਾ ਹੋਰ। ਜਾਂ ਤਾਂ ਐਂ ਹੋਵੇ ਵੀ ਭਾਈ ਹੋਰ ਜੈੜਾ ਮਾਰੂੰਗਾ ਉਹ ਪਾਣੀ ਗੱਲ।
ਉਹ ਨਹੀਂ, ਬਰਸਾਤ ਦਾ ਪਾਣੀ ਪੈ ਕੇ ਨਾ ਨਿਕਲ ਹੀ ਜਾਂਦਾ ਹੁੰਦਾ ਵਾ।
ਮਹੀਨੇ ਦੇ ਤਾਂ ਹੋ ਗਏ ਧਾਨ ਹੁਣ।
ਮੀਂਹ ਨਹੀਂ ਪਿਆ।
ਉਹੀ ਆ, ਉੱਚੇ ਨੀਵੇਂ ਜਿਹੇ ਧਾਨ ਹੋਣ ਲੱਗ ਗਏ।
ਕੋਈ ਵੀ ਆ ਬਿਮਾਰੀ ਜ਼ਿਆਦਾਤਰ ਪਾਣੀ ਗੱਲ ਹੀ ਲੱਗਦੀ ਬਾਈ, ਜਾਂ ਸਲਾਬਾ ਰਹਿਣਾ।
ਪੀਲੇ ਪੱਤੇ ਤਾਂ ਹੀ ਉਹਨੇ ਪਾਣੀ ਖੜਾ।
ਜ਼ਿਆਦਾ ਇੱਕ ਮਹੀਨਾ ਪਾਣੀ ਬਹੁਤ ਆ, ਉਹ ਵੀ ਵਿੱਚ ਨੂੰ ਸੁਕਾ ਸੁਕਾ ਕੇ। ਆਏਂ ਨਹੀਂ ਵੀ ਲਗਾਤਾਰ ਖੜਾ ਰੱਖੋ। ਹਫਤਾ ਪਾਣੀ ਖੜਾਓ, 2 ਦਿਨ ਦੀ ਧੁੱਪਾਂ, ਫੇਰ 5-7 ਦਿਨ ਪਾਣੀ ਖੜਾਓ, ਫੇਰ 2 ਦਿਨ ਦੀ ਧੁੱਪਾਂ। ਆਹ ਚੀਜ਼ ਆ।
ਬਈ ਇਹ ਕਹਿੰਦਾ ਭੱਜ ਗਏ।
ਨਹੀਂ ਪਿਆ ਹੈਗਾ ਕੋਈ।
ਉਹੀ ਤਾਂ ਚੱਕਰ ਆ।
ਗੰਨਾ ਪਹਿਲਾਂ ਬਥੇਰਾ ਤਕੜਾ ਤਾ, ਇਹ ਤਾਂ ਹੁਣ ਸਾਲਾ ਕੁਛ ਨਹੀਂ ਲੱਗਦਾ।
ਥੋੜਾ ਮਾੜਾ ਰਹਿ ਗਿਆ।
ਬਥੇਰਾ ਹੈ।
ਵੱਧ ਤਾਂ ਗਿਆ। ਹਾਂ।
ਉਹ ਕਿੱਡਾ ਕਿੱਡਾ ਹੋ ਗਿਆ।
ਉਹ ਤਾਂ ਵਧੀਆ।
ਰੇਹ ਰੂਹ ਪਾ ਕੇ ਬੀਜਦਾ ਫਿਰ ਉਹ।
ਰੇਹ ਦਾ ਵੀ ਚੱਕਰ ਆ, ਖੇਤ ਦਾ ਵੀ ਚੱਕਰ ਆ।
ਬੂਟੇ ਲਾਉਣੇ ਬੰਦਾ ਦੀ ਆਹ ਵਿੱਚ ਉਰਲੇ ਵਿੱਚ।
ਐਤਕੀ?
ਘਰ ਦਾ। ਨਹੀਂ ਜੀ, ਬੁੱਕ ਕਰਾਉਣਾ।
ਆਹੋ, ਮੈਂ ਹੁਣ ਪਹਿਲਾਂ ਗੰਨਾ ਲਾਉਂਗਾ।
ਜਾਣੀ ਦੂਏ ਸਾਲ ਗੰਨੇ ਵਿੱਚ ਨਹੀਂ ਬੂਟਾ ਕਾਮਯਾਬ ਹੁੰਦਾ।
ਕਾਹਦੇ?
ਪਹਿਲੇ ਸਾਲ ਵਿੱਚ ਹੀ ਅਸਲੀ ਬੂਟਾ ਹੋ ਆਏ ਆ ਫਿਰ ਅਗਲੇ ਸਾਲ ਲਾਉਣੇ ਇੰਨੇ ਨੂੰ, ਉਹਦੇ ਬਾਅਦ ਪੱਟਣੇ ਵਾਲਾ ਕੰਮ ਹੋ ਜਾਂਦਾ ਗੰਨਾ।
ਕਾਰਨ?
ਵਾਹ ਪਈ ਆ।
88 ਦਾ ਹੋਈ ਹੋ ਜਾਂਦਾ ਹੈ।
88 ਸਭ ਤੇ ਨਜ਼ਾਰਾ, ਪਹਿਲੇ ਸਾਲ ਲਾ ਦੇ, ਦੂਏ ਲਾ ਦੇ, ਤੀਏ ਲਾ ਦੇ।
ਦੂਏ ਸਾਲ ਚ ਤੇਰੇ।
ਦੂਏ ਸਾਲ ਚ ਐਨ ਬਣਾਤਾ, ਐਨ ਵਧੀਆ ਹੋ ਗਿਆ।
ਬਾਕੀ ਨਹੀਂ ਹੁੰਦੇ, ਬਾਕੀ ਖਰਾਬ ਹੋ ਜਾਂਦਾ ਗੰਨਾ। ਜੇ ਰੱਖ ਲਈਏ ਤਾਂ ਵੀ ਪੰਗਾ ਹੈ, ਨਾ ਰੱਖੀਏ ਤਾਂ ਵੀ ਪੰਗਾ।
ਹਾਂ, ਉਹ ਮੇਰੀ ਤਾਂ ਸਲਾਹ ਜੇ ਵਧੀਆ ਹੋ ਗਿਆ, ਮੈਂ ਲੇਟ ਬਣਾਉਣਾ ਉਹ। ਮੈਂ ਤੀਏ ਨੂੰ ਵੀ ਰੱਖ ਲੈਣਾ, ਚਾਹੇ ਥੋੜਾ ਹੀ ਹੋਵੇ। ਹੋਣਾ ਹੈਗਾ ਉਹ ਕਣਕ ਏ ਬੀਜ ਹੋਣੀ ਇੱਕ, ਬਾਜਰਾ ਫੇਰ ਨਹੀਂ ਚੱਜ ਗੱਲ ਹੋਣਾ ਹੈਗਾ। ਇਹਦੇ ਨਾਲੋਂ ਤਾਂ ਉਹਨੂੰ ਰੱਖ ਕੇ ਦੁਬਾਰਾ ਜਿਹੇ ਜਿਹਾ ਹੋਇਆ ਉਹੋ ਜਿਹਾ ਸਹੀ। ਇਹਨੂੰ ਕਿਆ ਦੇਖੀ ਜਾਂਦਾ ਹੁਣ, ਇਹਨਾਂ ਦਾ ਵੀ ਸੌਦਾ ਕਰੋ, ਪੈਸੇ ਵੱਟੀਏ ਚਾਰ।
ਸਾਲਾ ਕੋਈ ਆਉਂਦਾ ਹੀ ਨਹੀਂ ਹੈ।
ਸੇਵਕ ਨੇ ਸਕੂਟਰੀ ਵੇਚਣੀ ਜੇ ਕਿਸੇ ਨੇ ਲੈਣੀ, ਜੂਪੀਟਰ ਪਰ ਫਾਸਟ, ਪਤਾ ਨਹੀਂ ਕਿਆ ਕਹਿੰਦਾ, ਫਾਸਟ ਜੂਪੀਟਰ।
ਕਾਲੀ ਜੀ ਲਈ ਫਿਰਦਾ ਤਾਂ।
ਚੱਲ ਦੇਖ ਲਾਂਗੇ, ਕੋਈ ਨਹੀਂ।
ਕਾਲੀ ਦੀ ਲਾਈਟ, 19 ਮਾਡਲ।
ਦੇਖ ਲੈਂਦੇ ਆ। ਤੈਨੂੰ ਮੈਂ ਕਿਆ ਕਹਿੰਦਾ? ਉਹ ਤੈਨੂੰ
ਮੈਂ ਇਹ ਹਾਲੇ ਟਿਕਿਆ ਬੈਠਾ, ਮੈਂ ਉਹ ਨਹੀਂ ਕਰਦਾ, ਮੈਂ ਕਿਹਾ ਚੱਲ ਹੋਰ ਲੰਘ ਜਾ।
ਬਰਸਾਤ ਹੀ ਨਹੀਂ ਪਈ ਬਾਈ, ਠੇਕੇਦਾਰ ਵੀ ਬਰਸਾਤ ਦੇਖਦੇ ਆ ਵੀ ਵਜਨ ਵਧੂ ਇਹਨਾਂ ਦਾ, ਮੀਂਹ ਨਹੀਂ ਪੈਂਦਾ ਹੈਗਾ।
ਮਹੀਨਾ ਕੁ ਲੰਘ ਜਵੇ ਹੋਰ, ਉਹਦਾ ਫਿਰ ਤੁਲਮਾ ਦੇ ਦੇ, ਜੇ ਨਹੀਂ ਹੁੰਦਾ ਉਹਨੂੰ ਪਤਾ।
ਉਹੀ ਕਹਿੰਦਾ ਵੀ ਹੁਣ ਪੈਸੇ ਚਾਰ ਵੱਟ ਜੇਬ 'ਚ ਖੁਰਕ ਜੀ ਕਰ।
ਹਾਂ, ਨਾ ਪਟਾ ਦੇਣਾ।
ਗਾਹਾਂ ਗੰਨਾ ਲਾ ਦੀਂ ਗੇਤਾ।
ਗੰਨਾ ਹੀ ਲਾਉਣਾ ਹੈ।
ਗੰਨਾ ਲਾ ਕੇ ਫੇਰ ਬੂਟੇ ਲਾ ਦੀਂ।
ਪਾ ਕੇ ਲਾਉਣਾ ਇਹਦੀ ਗੰਨਾ ਹੀ।
ਬੂਟੇ ਫੇਰ ਲਾ ਦੀਂ।
ਬੂਟੇ ਤਾਂ ਹੀ ਪਨੀਰੀ ਲਾਈ ਆ ਉਹ।
ਹਾਂ, ਹਾਂ।
ਪਟਾਉਣੇ ਆ, ਤਾਂ ਲਾਈ ਆ ਉਹ।
ਨਾ ਠੀਕ ਆ, ਪਟਾਉਣੇ ਵਾਲੀ ਆ ਹੁਣ ਤਾਂ।
ਪਾ ਕੇ ਲਾਉਂਗਾ ਇਹ ਚੰਗੀ। ਦੇਸੀ ਰੇਹ ਪਾ ਕੇ ਤਾਂ ਲਾਉਂਗਾ।
ਹੁਣ ਅੱਜ ਚੌਲ ਫਿਰ ਦੁਬਾਰਾ ਬਣਾਉਣੇ?
ਕਿਹਨੇ ਬਣਾਉਣੇ?
ਤਾਂ ਹੀ ਤੁਹਾਡਾ ਮੀਂਹ ਪੈਣਾ।
ਨਹੀਂ ਤਾਂ ਕੱਲ
ਤੁਸੀਂ ਤਾਂ ਖੋਆ ਖੂਆ ਹੀ ਧਰੋ, ਤਾਂ ਰੱਬ ਨੇ ਮੰਨਣਾ। ਚੌਲਾਂ ਨਾਲ ਨਹੀਂ ਮੰਨਦਾ ਹੈਗਾ।
ਚੌਲਾਂ ਦੀ ਗੱਲ ਸੁਣ ਲਾ, ਉਹ ਕਹਿੰਦਾ ਉਦਣ ਮਲਕੀਤ ਬਾਈ ਕਹਿੰਦਾ ਪੋਣੇ ਵਾਲੇ ਘੱਟ ਤੇ ਮੀਂਹ, ਸੋਕੇ ਵਾਲੇ ਜ਼ਿਆਦਾ ਤੇ, ਮੈਂ ਤਾਂ ਹੀ ਨਹੀਂ ਪਿਆ ਹੈਗਾ ਤੁਹਾਡਾ ਮੀਂਹ। ਜੇ ਪੋਣੇ ਵਾਲੇ ਘੱਟ ਤੇ ਸੋਕੇ ਵਾਲੇ ਜ਼ਿਆਦਾ ਤੇ, ਜਿਹੜੇ ਕਹਿੰਦੇ ਤੇ ਨਾ ਪਵੇ।
ਹਾਂ। ਅਰਦਾਸਾਂ ਪੁੱਠੀਆਂ ਕਰੀ ਜਾਂਦੇ।
ਅਰਦਾਸਾਂ ਵਿੱਚ ਪੁੱਠੀਆਂ ਹੋਈ ਗਈਆਂ, ਫੇਰ ਥੋੜ੍ਹਾ ਪੈਣਾ।
ਕੋਠਾ ਜਿਹਾ ਕੌਣ ਪਾਉਣ ਲੱਗਾ ਮੋਟਰ ਜੀ?
ਉਹ ਪਾਉਂਦਾ ਕਰਮਜੀਤ।
ਅੱਛਾ, ਪਰਲੇ ਪਾਸੇ। ਅੱਛਾ, ਊਂ ਬੈਠਾ।
ਬੈਠਣ ਉੱਠਣ ਨੂੰ ਸਵੇਰੇ ਸ਼ਾਮ।
ਤੇ ਉਹ ਬੂਟੇ ਕਰਮਜੀਤ ਦੇ ਹੋਣੇ?
ਉਹ ਕਰਮਜੀਤ ਦੇ ਆ।
ਪਟਾਈ
ਉਹ ਆਉਂਦਾ ਬੰਦਾ ਇੱਕ, ਉਹ ਰੇੜਾ।
ਕੌਣ?
ਕੌਣ?
ਜਗਦੀਪ ਹੈ। ਚੱਲ।
ਜਗਦੀਪ ਦੇ ਕੱਖ ਜਿਹਾ ਖਾਸਾ ਹੋਇਆ ਤਾਂ ਨਾ।
ਵੱਢੋ, ਉਹ ਲਾਇਆ ਵਾ ਵਿੱਚ ਲੱਗ ਗਿਆ ਉਹ।
ਹਾਂ।
ਚੱਲ ਵੱਢ ਲਾ ਲੂਰਾਂ ਕਰ ਕੱਖ, ਹੁਣ ਹੋਰ ਕਿਆ ਕਰਨਾ, ਤੇ ਲੱਗੇ ਰਹਿਣਾ 2-3 ਘੰਟੇ।
ਆਇਆ ਉੱਥੇ ਕੱਖ ਤਾਂ ਮੈਂ ਇੱਕ ਨਾ, ਨਾ, ਇੱਕ ਤਾਂ ਥੱਬਾ ਬੰਨ੍ਹ ਲੈਣਾ।
ਅਜੇ ਤਾਂ ਘੰਟਾ ਹੋਰ ਲੱਗਣਾ।
ਬਰੀਕ ਜਿਹਾ ਵੱਢ ਹੋ ਜਾਊਗਾ ਫਿਰ।
ਬਰੀਕ ਬਰੀਕ ਬਥੇਰਾ ਵੱਢ ਲਿਆ, ਵੱਢ ਲਿਆ ਤਕੜਾ।
<laughs>
ਅੱਧਾ ਘੰਟਾ ਹੋ ਗਿਆ।
ਸਭ ਤੋਂ ਬੜਾ ਕੰਗ ਮਾੜੇ ਕੱਖਾਂ ਦਾ।
ਹਾਂ।
ਤਕੜੇ ਕੱਖ ਹੋਵੇ, ਕੁਛ ਨਹੀਂ ਲੱਗਦਾ, ਵੱਢ ਹੋਈ ਜਾਂਦੇ।
ਤਕੜੀ ਭਰੀ ਹੋਵੇ।
ਜਿਹੜੇ ਬੜੇ ਕੱਖ ਲੰਬੇ ਆ, ਫਿਰ ਉਹ ਵੱਢ ਵੀ ਘੱਟ ਹੁੰਦੇ ਆ।
ਹਾਂ।
ਜਿਹੜੇ ਛੋਟੇ ਉਹ ਇੰਨੇ
ਹੁਣ ਆਹ ਜਗਦੀਪ ਦੀ ਚਰੀ ਆ, 2 ਮਿੰਟ ਚ ਵੱਢ ਕੇ ਹੋ ਜਾ।
ਉਹ ਵੀ ਹੈ, ਉਹ ਲੰਬਿਆਂ ਨੇ ਮਸ਼ੀਨ ਮੂਹਰੇ ਵੀ ਬਰਕਤ ਕਰਨੀ ਆ।
ਇੱਥੇ ਕਿਆਰਾ ਖਾ ਜਾਂਦੇ ਆ ਛੋਟੇ।
ਕਿਆਰਾ ਖਾਏ ਗਏ, 2 ਦਿਨ ਚ ਕਿਆਰਾ ਵੱਢ।
ਉਹੀ ਮੈਂ ਕਹਿੰਦਾ।
ਉਹਦੀਆਂ ਤਿੰਨ
ਅਸਲ ਚ ਖੁੱਲੇ ਜਿਹੇ ਬੀਜੇ ਕੱਖ ਤਾਂ ਦੇਖ।
ਹਾਂ, ਖੁੱਲੇ ਚ ਇੱਕ ਕਿਆਰਾ ਹੀ ਬੀਜ ਲਾ ਚਾਹੇ ਯਾਰ।
ਤਾਂ ਅਧਵਾੜ ਜਿਹਾ ਹੀ ਬੀਜ ਲਾ।
ਹੁਣ ਮੈਂ ਕਿੱਦਾਂ ਮੈਂ ਖੱਤੀਆਂ ਨੂੰ ਵਾਢਾ ਲਾਉਣਾ, ਉਹਨਾਂ ਦਾ ਨਜ਼ਾਰਾ ਆ ਜਾਂਦਾ। ਉਹਨਾਂ ਕੀ ਜਗ੍ਹਾ ਵੱਢ ਕੱਖ ਜਿਆਦੇ।
ਇਹ ਤਾਂ ਬਾੜੇ ਵਿੱਚ ਵੀ ਹੋਇਆ ਹੋਇਆ ਬਾਜਰਾ।
ਕੋਈ ਨਹੀਂ।
ਹੁਣ ਹੋ ਗਿਆ ਮੀਂਹ ਮੂੰਹ ਪੈਣੇ ਕਰਕੇ, ਪਹਿਲਾਂ ਤਾਂ ਸੁੱਕ ਗਿਆ ਤਾ ਉਹ।
ਪਹਿਲਾਂ ਦੇਖ ਲੈ, ਬਿਨਾਂ ਪਾਣੀ ਤੇ ਹੋਇਆ ਆ, ਦੇਖ ਲੈ। ਇਹ ਜਿਹਾ ਢੀਠ ਬਾਜਰਾ ਉਹ।
ਉਹ ਹੈ ਵੀ ਗੰਨੇ ਵਰਗਾ, ਪਹਿਲਾਂ ਗੰਨੇ ਹੀ ਲੱਗੀ ਜਾਂਦਾ ਸੀ, ਗੰਨਾ ਬੀਜਿਆ ਵਾ।
ਬਿਨਾਂ ਪਾਣੀ ਤੇ ਹੋ ਗਿਆ ਉਹ। ਇੱਕ ਪਾਣੀ ਲਾਇਆ ਉਹਨੂੰ ਜਿੱਦਣ ਬੀਜਿਆ, ਬਸ। ਉਹ ਤਾਂ ਚਲੋ ਵੱਢੋ।
ਚੱਲ ਫਿਰ।
ਲਓ ਵੀ ਜਗਦੀਪ ਕੋਲ ਪਹੁੰਚ ਗਏ।
ਸਤਿ ਸ਼੍ਰੀ ਅਕਾਲ ਜੀ।
ਚਰੀ ਨੇ ਨਜ਼ਾਰਾ ਲਿਆਤਾ ਹੈ।
ਹੈਂ, ਚਰੀ ਵਧੀਆ ਹੋ ਗਈ, ਗਿਰੀ ਗੁਰੀ ਨਹੀਂ ਹਲੇ।
ਦੇਖ ਲੈ, ਜਾ ਕਹਿੰਦਾ ਤਾਂ ਮਰ ਗਈ, ਮਰ ਗਈ, ਮਰ ਗਈ। ਦੇਖ ਲੈ ਕਹੀ ਜੀ ਹੋਈ।
ਹੋਊਗੀ।
ਹੈਂ? ਜਦ ਨਹੀਂ ਤੀ ਲੱਗਦੀ।
ਹਨਾ?
ਹਾਂ।
ਜਦੋਂ ਭਾਈ ਇਹ ਪਨੀਰੀ ਜੀ ਪੱਟਦੇ, ਉਦੋਂ ਵੀ ਛੋਟੀ ਛੋਟੀ ਜੀ ਹੋ ਗਈ।
ਹੁਣ ਦੇਖ ਲੈ।
ਤਾਂ ਬਹੁਤ ਮਰ ਗਈ।
ਅਜੇ ਮਹੀਨਾ ਨਹੀਂ ਮੁੱਕਣੀ ਤੇ ਆਹੀ ਕਿਆਰਾ ਮੇਰੇ ਤੇ ਲਿਖ ਕੇ ਲੈ ਲੈ।
ਹਾਂ, ਹਾਂ।
ਮੈਂ ਕਹਿੰਦਾ ਬੀਜ ਦੀ ਆਹ।
ਆ ਬੀਜ ਦੇਣਾ ਤਾਂ ਵੱਢ ਕੇ, ਤਾਂ ਹੀ ਪੂਰਾ ਕਿਆਰਾ ਖਾਲੀ ਕਰਿਆ।
ਹਾਂ, ਕਿਆਰਾ ਸਿਰੇ ਦਾ ਖਾਲੀ ਕਰਕੇ।
ਰੂਟਾਵੇਟਰ ਨਾਲ।
ਰੂਟਾਵੇਟਰ ਕਾ। ਹੈਂ? ਚਰੀਓ ਬੀਜੀ। ਬਾਜਰਾ ਬੂਜਰਾ ਮੱਕੀ ਨਾ ਬੀਜੀ, ਮੱਕੀ ਤਾਂ ਬਹੁਤ ਪ੍ਰੋਬਲਮ ਹੋਣੀ ਤੈਨੂੰ।
ਹਾਂ।
ਹਾਂ, ਸੁੰਡੀ ਨਹੀਂ ਖਾ ਜਾਣੀ। ਚਰੀ ਸਭ ਤੇ ਵਧੀਆ। ਹੈਂ?
ਥੋੜੀ ਛੇਤੀ ਹੋ ਜਾਣੀ ਕਿ ਨਹੀਂ?
ਨਹੀਂ, ਨਹੀਂ, ਨਹੀਂ। ਚਰੀ ਸਭ ਤੇ ਵਧੀਆ। ਦੇਖ ਕਹੀ ਜੀ, ਨਾਲੇ ਠੰਡੀ ਆ, ਨਰਮ ਚੀਜ਼ ਆ। ਜ਼ਰੂਰੀ ਪੰਗਾ ਲੈਣਾ।
ਲਹਿਰੀ ਜੀ ਹੋ ਹਲੇ।
ਲਹਿਰੀ ਪਈ ਹਲੇ, ਇਹ ਜੇ ਪੱਕ ਵੀ ਗਈ ਤਾਂ ਵੀ ਕੋਈ ਚੱਕਰ ਹੀ ਨਹੀਂ ਤਾਂ।
ਹਾਂ।
ਪੱਕੀ ਵੀ ਤੂੜੀ ਦਾ ਕੰਮ ਦਿੰਦੀ ਆ।
ਉਹ ਵੀ ਹੈ।
ਇਹਦਾ ਤਾਂ ਬਹੁਤ ਵਧੀਆ ਚੀਜ਼ ਆ।
ਕਿੰਨੇ ਦਿਨ ਹੋ ਗਏ ਵੱਢਦੇ ਨੂੰ ਆਹ ਕਿਆਰਾ?
ਆ ਤਾਂ ਲਾਏ ਜਿੱਦਣ ਬਹੁਤ ਦਿਨ ਹੋ ਗਏ।
ਹਾਂ, 20 ਦਿਨ ਹੋ ਗਏ।
ਹੋ ਗਏ।
20 ਤੇ ਵੱਧੇ ਹੋ ਗਏ। ਹਾਂ, 20 ਦਿਨ ਹੋ ਗਏ ਆਰਾਮ ਨਾਲ।
ਲਾਈਟ ਅੱਜ ਦਿਨ ਚ ਆਉਣੀ 8 ਵਜੇ।
ਆ ਗਈ।
ਆ ਗਈ?
ਇੱਥੇ ਆਵਾਜ਼ ਹੀ ਆਉਂਦੀ ਵੱਡੇ ਨੂੰ। ਹੋਰ?
ਵਧੀਆ, 8 ਵੱਜ ਗਏ ਹੋਣੇ। ਮੈਂ ਵੀ ਦੇਖਣ ਚਲਾਉਣੇ ਚ ਕਹਿੰਦਾ।
ਕਿੱਥੇ ਆ ਦਲੀਪ ਹੋਰੀਂ ਅੱਜ ਕਹਿੰਦੇ?
ਆ ਬੰਨ੍ਹਦੇ ਉਰੇ।
ਕਿਹਦੇ?
8 ਵੱਜ ਗਏ ਭਾਈ।
ਕਿਹਦੇ ਬੰਨ੍ਹਦੇ?
ਆ ਵੀਰ ਦੇ।
ਅੱਛਾ। ਅੱਜ ਕਹਿੰਦੇ ਬੰਨ੍ਹਦੇ ਆ, ਕਹਿੰਦੇ ਨਹੀਂ ਸਵੇਰੇ ਬੰਨੂਗੇ।
ਅੱਜ ਭੋਲੂ ਦੇ ਬੰਨੂਗੇ ਮਲਾਦੀ।
ਉਹ ਕੱਲ੍ਹ ਨੂੰ ਬੰਨੂਗੇ ਫਿਰ, ਕੱਲ੍ਹ ਨੂੰ ਕਹਿੰਦੇ ਤਾਂ।
ਕੱਲ੍ਹ ਨੂੰ ਸਵੇਰੇ ਹੀ ਜਾਊਂਗੇ ਉਧਰ।
ਰੇਹ ਤਾਂ ਮੈਂ ਪਵਾਤਾ ਉਹ ਚ ਜਿਹੜਾ ਬੰਨ੍ਹਿਆ ਤਾਂ।
ਉਹ ਚ ਪਵਾਤਾ ਡਾਇਆ?
ਡਾਇਆ ਵੀ ਪਵਾਤਾ, ਯੂਰੀਆ ਵੀ ਪਵਾਤਾ।
ਹੋਰ?
ਬਸ।
ਫੰਗੀਸਾਈਡ ਨਹੀਂ ਪਵਾਈ ਹੈ ਜਾਨਵਰ।
ਸਪਰੇਅ ਕਰਾਉਂਗਾ।
ਸਪਰੇਅ ਪਈ ਹੁੰਦੀ।
ਕਹਿ ਤਾ ਇਹਨੂੰ ਮੈਂ, ਸਪਰੇਅ ਕਰ ਦੇ ਕੱਲ੍ਹ ਪਰਸੋਂ।
ਉਹ ਚ ਤਾਂ ਸਪਰੇਅ ਹੋਈ ਜਾਣੀ, ਥੱਲੇ ਵੀ ਸੁੱਟ ਦਿੰਦਾ। ਸਾਫ ਦਾ ਹੀ ਕਿੱਲੋ ਪਾ ਦਿੰਦਾ।
ਥੱਲੇ ਨਹੀਂ ਸਿੱਟੀ, ਪਟਾਕੋ ਪਈ ਤੀ, ਉਹ ਸੁੱਟਤੀ ਕਿੱਲੋ।
ਚਲ ਉਹ ਤਾਂ ਠੀਕ ਹੈ, ਸਾਫ ਪਾ ਦਿੰਦਾ।
ਉਹ ਵੀ ਬਚਿਆ ਪਿਆ ਤਾ ਪੈਕਟ।
ਨਾ ਨਾ, ਠੀਕ ਹੈ।
ਸਪਰੇਅ ਨੂੰ ਇਹਨੂੰ ਨਿਊਜ਼ਲ ਜੇ ਦਾ ਜੁਗਾੜ ਜਿਹਾ ਕਰਕੇ ਦੇ ਯਾਰ ਕੋਈ ਦੰਨੇ ਆ।
ਜਿਹੜੀ ਉੱਪਰ ਗੰਨੇ ਤੇ ਚੱਕ ਕੇ ਹੋਵੇ।
ਹਾਂ, ਚਾਹੇ ਦੋ ਸਿਆੜੇ ਲੈ ਜਾਵੇ।
ਬਣਾ ਦਿੰਦੇ ਆ। ਤੇਰੇ ਤਾਂ ਹੋ ਜਾਣਾ, ਸਾਡੇ ਨਹੀਂ ਨਾ ਹੋਣੀ ਹੈਗੀ ਉਹਦੇ ਗੱਲ।
ਕਾਹਤੇ ਉਹਨੂੰ?
ਤੇਰੇ ਗਏ ਬਹੁਤ ਆ।
ਉੱਪਰ ਤਾਂ ਫੇਰ ਵੀ ਚੱਲ ਪੱਤੇ ਪਰ ਤਾਂ ਗਿਰੂਗੀ ਉਹ, ਜੇ ਦੋ ਸਿਆੜ ਵੀ ਹੋਏ।
ਹਾਂ, ਇਹ ਤਾਂ ਹੈ।
ਇੱਕ ਸਿਆੜ ਦੇ ਵਿਚਾਲੇ ਜਾਈ ਜਾ ਚਾਹੇ ਆਪਣਾ ਆਰਾਮ ਨਾਲ।
ਉਹ ਤਾਂ ਹੈਗੀ ਆ, ਡੰਡਾ ਜਿਹਾ ਲਾ ਕੇ ਦੇ ਦੇਵੇ।
ਹਾਂ, ਡੰਡਾ ਜਾਂ ਕੋਈ ਪੈਪ ਜਾਂ ਕੋਈ ਹੋਰ ਹੋਵੇ।
ਚੱਲ ਕਰਦੇ ਆ ਕੋਈ ਹੀਲਾ ਇਹਦਾ।
ਦੇਖੀ ਲਾਈਟ ਆ ਗਈ।
ਦੇਖ, ਧਾਨਾਂ ਦਾ ਬੁਰਾ ਹਾਲ ਹੋਇਆ ਪਿਆ। ਆਹੀ ਘੋਲ ਚ ਰਾਤ ਨੂੰ ਕਿਹੜਾ ਚਲਾਊ?
ਭਗਵੰਤ ਹੋ ਗਈ 2 ਵਜੇ।
ਭਗਵੰਤ ਮਾਨ ਨੇ ਇਹੋ ਜਿਹਾ ਪੰਗਾ ਪਾਇਆ, ਦਿਨ ਦੀ ਲਾਈਟ ਦਾ ਪਹਿਨਾ ਪਹਿਨਾ।
ਰਾਤ ਉੱਧਰ ਹੋ ਗਈ 2।
ਹੁਣ ਰਾਤ ਨੂੰ ਚਲਾਉਣ ਨੂੰ ਜੀ ਨਹੀਂ ਕਰਦਾ।
ਰਾਤ ਉੱਧਰ 2 ਵਜੇ, ਨਾ ਸੌਰੀ, 10 ਵਜੇ ਆਉਣੀ ਤੀ। 1:45 ਆਈ ਆ। ਹੁਣ ਭੱਜੀ ਆ।
ਆ ਗਈ ਲਾਈਟ।
ਬਾਕੀ ਦੇਖਦੇ ਆ ਹੁਣ। 4 ਦਿਨ ਤਾਂ ਹਲੇ ਇਹੀ ਚੱਲੂ ਬਾਰੀ।
ਹਾਂ, 4-4 ਦਿਨ ਦੀ ਆ ਹੁਣ।
ਹਨਾ?
ਟਰੈਕਟਰ ਤੂੰ ਪਰਾਂ ਨੂੰ ਲੈ ਕੇ ਆਇਆ, ਉੱਪਰ ਨੂੰ ਘੁਮਾ ਕੇ ਲਿਆਇਆ।
ਮੈਂ ਤਾਂ ਉੱਥੇ ਕਾਲੇ ਕੋਲ ਨੂੰ ਗਿਆ ਤਾ।
ਤਾਂ ਹੀ ਮੈਂ ਦੇਖਿਆ। ਕੱਖ ਜੇ ਹੱਥ ਮਰਾ ਇਹਦੇ ਚ ਜਿਹੜਾ ਹੈਗਾ।
ਹਾਂ, ਬੂਝੇ ਜਿਹਾ ਪਿਆ।
ਬੋਲੇ ਨੂੰ ਕਹਿ ਦੇਣਾ ਤਾਂ ਵਿਹਲਾ ਹੀ ਆ ਉਹ। ਬੋਲੇ ਨੂੰ ਦਿਹਾੜੀ ਵੀ ਰੱਖ ਲੈਣਾ ਤਾਂ।
ਬੋਲਾ ਕੱਲ ਉਹਦਾ ਗਏ ਤੇ, ਭੈਣੀ ਕਿਹਦੇ ਗਏ ਤੇ। ਇੱਕ ਦੋ ਦਿਨ ਦਾ ਪਿਆ।
ਇਹਨੂੰ ਤਾਂ ਅਜੇ ਘੱਟ ਲਾ ਲਾ ਪਾਣੀ, ਇਹਨੂੰ ਛੱਡ।
ਮੈਂ ਭਰ ਜਾਣਾ ਇਕੱਠਾ ਹੀ। ਇਹਨੂੰ ਵੀ ਕਈ ਦਿਨ ਹੋ ਗਏ ਭਰਿਆ ਨੂੰ।
ਇੱਧਰ ਨੂੰ ਵੀ ਚੱਲੀ ਜਾਣ ਦੇ ਇੱਕ ਨੱਕਾ।
ਨੱਕੇ ਦੀ ਮੌਜ।
ਉਹ ਤਾਂ ਨਜ਼ਾਰਾ ਹੀ ਆ ਪਾਈਪ ਲਾਈਨ ਦਾ, ਨਹੀਂ ਉਹ ਹਵਾਈ ਖਾਲ ਦੁਖੀ ਕਰ ਲੈਂਦੀ ਸੀ ਸਿਰੇ ਤੇ ਸਿਰੇ ਤੱਕ। ਨਜ਼ਾਰਾ ਲੈਂਦਾ ਪਿਆ, ਪਾਈਪ ਲਾਈਨ ਸਿਰੇ ਨਿਕਲਦਾ। ਐਨ ਸਹੀ। ਨਹੀਂ, ਉਹ ਉੱਥੇ ਤੇ ਦੇਖ ਲੈ ਖਾਲ ਕਿੱਧਰ ਨੂੰ ਆਉਂਦੀ ਸੀ।
ਹਾਂ, ਹਾਂ, ਦੇਖ ਲੈ। ਉਹ ਉੱਥੇ ਅੱਧ ਤੱਕ ਜਾਂਦੀ ਸੀ।
ਨਾ ਅੱਗੇ ਕਿਆਰਾ ਵੀ ਦੂਏ ਲੋਟ ਪਾਉਂਦਾ ਤਾਂ ਤੂੰ।
ਲੋਟ ਕਿਆਰਾ ਪਾਉਂਦਾ ਤਾ।
ਹੁਣ ਕਿਆਰਾ ਵੀ ਦੂਏ ਲੋਟ ਪੈਣ ਲੱਗ ਗਿਆ ਇਹ ਕਰਕੇ। ਹੁਣ ਕਿਆਰਾ ਵੀ ਦੂਏ ਲੋਟ ਹੋ ਗਿਆ। ਗਰਮੀ ਦੇਖ ਲੈ।
ਪੂਰੀ ਗਰਮੀ।
ਮਾਲਾਂ ਦੇ ਚੌਲ।
ਮੁੰਡੇ ਦਾ ਪਿਆ ਕਹਿੰਦਾ।
ਹਾਂ, ਇੱਧਰ ਨੂੰ ਪਿਆ। ਮਾਲਾਂ ਦੇ ਚੌਲਾਂ ਨੇ ਕੋਈ ਅਸਰ ਨਹੀਂ ਕਰਿਆ।
ਨਾ, ਅੱਜ ਮੈਂ ਉਹਦੇ ਕੋਲ ਚੱਲਿਆ, ਲਿਆਉਣੇ ਲੱਭ ਕੇ ਉਹ।
ਕਿਆ?
ਜਿਹੜਾ ਚੌਲ ਬਣਾਉਂਦਾ ਉਹ। ਮੁਸਲਮਾਨ ਜਾਂ ਨਹੀਂ ਇੱਥੇ ਰੋਪੜ ਦਾ। ਹਾਂ। ਮੀਆਂ ਕਹਿੰਦੇ ਜਿਹੜੇ।
ਹਾਂ।
ਉਹ ਬਣਾਉਂਦਾ ਟੌਪ ਦੇ ਚੌਲ।
ਅੱਛਾ।
ਉਹ ਤੇ ਬਣਵਾ ਲੈਣੇ ਆਪਾਂ ਨੇ ਕੱਲ ਕੁੱਲ ਨੂੰ, ਦੇਖਦੇ।
ਲਾਉਣਾ ਲੰਗਰ?
ਸਲਾਹ ਤਾਂ ਹੈਗੀ ਆ।
ਬਾਬੇ ਦਾਦੀ।
ਹੋਰ ਕਿਆ।
ਕਿੱਥੇ ਲਾਉਣਾ?
ਇੱਥੇ ਹੀ ਲਾ ਲੂੰਗਾ ਆਪਣੇ ਪਿੰਡੇ।
ਕੋਈ ਗਰੁੱਪ 'ਚ ਪਾ ਦੇ ਅੱਜ ਅਨਾਊਂਸਮੈਂਟ।
ਆਹੋ, ਪਹਿਲਾਂ ਉਹਨੂੰ ਮੈਂ ਪੁੱਛ ਕੇ ਤਾਂ ਆਵਾਂ ਕਦ ਕਹਿੰਦਾ ਉਹ ਬਣਾਊਗਾ।
ਪੁੱਛ ਲਈ ਚੱਲ।
ਉਹਦਾ ਇਸ ਟਾਈਮ ਸੀਜ਼ਨ ਪੂਰਾ। ਲੱਭਦਾ ਹੀ ਨਹੀਂ ਉਹ।
ਅੱਛਾ।
ਹਾਂ, ਬਹੁਤ ਟੌਪ ਦੇ ਚੌਲ ਬਣਾਉਂਦਾ।
ਚੱਲ ਦੇਖ ਫਿਰ। ਰੱਬ ਖੁਸ਼ ਹੋ ਜਾਵੇ।
ਉਹੀ ਗੱਲ ਆ। ਉਦੋਂ ਦਾ ਆਪੇ ਬਣਾ ਕੇ ਆਪੇ ਖਾ।
ਪਰ ਸਾਨੂੰ ਗਾਲਾਂ ਕੱਢੀ ਜਾਂਦੇ, ਕਹਿੰਦੇ ਤੁਸੀਂ ਪਵਾ ਕੇ ਨਹੀਂ ਖੁਸ਼, ਤੁਹਾਡੇ ਤਾਂ ਚੋਈ ਚੱਲਦੀ ਆ।
ਹੈਂ?
ਨਾ, ਇਹ ਤਾਂ ਕੱਲ ਪਰਸੋਂ ਪਾਣੀ ਹਟ ਗਿਆ, ਹੁਣ ਤਾਂ ਸੁੱਕ ਗਿਆ।
ਉਹਦਾ ਮਾੜਾ ਮੋਟਾ।
ਪਰ ਉਹ ਗੱਲ ਕਰਦਾ ਵੀ ਚਲੋ ਅਸੀਂ ਕਹਿੰਦੇ ਵੀ ਸਭ ਪਾਸੇ ਪੈ ਜਾਵੇ ਯਾਰ, ਜਿਹਨੂੰ ਜਿੰਨੀ ਲੋੜ ਆ, ਜ਼ਿਆਦਾ ਪੈ ਜਾਵੇ। ਐਂ ਤਾਂ ਹੁਣ ਮੋਰਿੰਡੇ ਕਿ ਨਹੀਂ ਪੈ ਲਿਆ, ਇਦਾਂ ਹੀ ਮਾੜਾ ਚਾਰ ਕਣੀਆਂ ਸਾਡੇ ਹੀ ਪੈ ਲਵੇ।
ਸੋਹਣਾ ਪਿਆ।
ਮੈਂ ਦੇਖਿਆ ਚੰਡੀਗੜ੍ਹ ਪੂਰਾ ਪਿਆ, ਸਟੇਟਸ ਲਾਇਆ ਵਾ ਤਾਂ।
ਹਾਂ, ਮੋਹਾਲੀ ਵੀ ਸੋਹਣਾ ਪਿਆ।
ਚੱਲ, ਚੱਲ ਲਿਆ ਬਸ।
ਇੰਨੀ ਕੁ ਠੰਡ ਢੇਰ ਹੋਈ ਜਾਵੇ। ਕਿ ਨਹੀਂ? ਬਹੁਤਾ ਭਰ ਕੇ ਵੀ ਕਿਆ ਲੈਣਾ।
ਹੜ੍ਹ ਆਉਂਦਾ ਫਿਰ ਪਾਣੀ ਤੋੜਨੇ ਨਾਲੋਂ ਤਾਂ।
ਹੁਣ ਜਿੱਦਣ ਮਾੜਾ ਜਿਹਾ ਉਹ ਆਉਣ ਲੱਗ ਗਿਆ, ਜੀਰੀ ਗਭੋਲੇ ਜਿਹੀ ਆਉਣ ਲੱਗੀ, ਉਦਣ ਇਹਨੇ ਆਉਣ ਲੱਗ ਜਾਣਾ।
ਅੱਸੂ ਬਲੀਆ ਦੇਖੀ ਨਾ ਫਿਰ ਨੇਰੀ ਠਾਲਣੀ ਹੈ ਗਾਹਾਂ। ਉਧਰ ਜੀਰੀ ਨਿਸਰਨੇ ਹੋਣੀ, ਉਧਰ ਨੇ ਜੀਰੀ ਪਾਣੀ 'ਚ ਡੋਬ ਦੇਣੀ।
ਹੈਂ, ਹੋਰ।
ਇੱਕ ਸਾਲ ਕਰਿਆ ਨਹੀਂ ਤਾਂ ਕੰਮ।
ਉਹੀ ਤਾਂ ਗੱਲ।
ਪਾਣੀ 'ਚ ਡੁੱਬਣ ਕਰਕੇ ਜੀਰੀ ਫਿਰ ਗੰਭੋਲੇ 'ਚ ਆਈ ਵੀ ਖਰਾਬ ਹੋ ਜਾਂਦੀ ਬਹੁਤ।
ਖਰਾਬ ਹੀ ਹੋਣੀ।
ਆਹ ਤਾਂ 26 ਹੋਤੀ।
ਆਹ ਤਾਂ 26।
ਯਾਰ ਠੀਕ ਜੀ, ਯੂਰੀਆ ਮਾਰ ਹੋਰ।
ਉਦਾਂ ਪਾਇਆ ਦਾ ਡੇਢ ਅੱਧਾ ਕੁ ਥੈਲਾ ਪਾਉਣਾ, ਹੁਣ ਪਾਉਂਗਾ ਕੱਲ ਕੁੱਲ ਨੂੰ।
ਪਾ ਦੇ।
ਸ਼ਾਮ ਨੂੰ ਪਾਣੀ ਭਰ ਕੇ।
ਲਓ ਜੀ, ਪੱਥਰ ਲੱਦ ਲਿਆ ਏ। ਭੋਲੂ ਬਾਈ ਕਹਿੰਦਾ ਮੈਂ ਵੀ ਗਮਲੇ ਲੈ ਕੇ ਜਾਣੇ ਆ, ਕਹਿੰਦਾ ਜਾਂ ਤੂੰ ਲੈ ਕੇ ਆ। ਉਧਰ ਕਾਲਾ ਬਾਈ ਕਹਿੰਦਾ ਮੈਂ ਵੀ ਗਮਲੇ ਲੈ ਕੇ ਜਾਣੇ ਆ ਹੁਣ।
ਪੰਮਾ ਕਹਿੰਦਾ ਬਾਈ, ਪੱਥਰ ਲਦਾ ਲਿਓ, ਗਮਲੇ ਮੈਂ ਲੈ ਕੇ ਦਊਂਗਾ।
ਹਾਂ, ਇਹ ਕਹਿੰਦੇ ਅਸੀਂ ਵੀ ਲੈ ਕੇ ਜਾਣੇ ਆ ਅੱਜ। ਮੈਂ ਲੈ ਜਾਓ, ਲੈ ਜਾਓ, ਹੁਣ ਮੇਰੇ ਵੀ ਰਹਿੰਦੇ 10-15, ਮੈਂ ਕਿਹਾ ਚੱਲ ਬਹਾਨੇ ਸਿਰ ਮੈਂ ਵੀ ਲੱਦ ਲਿਆਉਂਗਾ।
ਪੰਮਾ ਦਵਾਉਣ ਲੱਗਾ ਸਾਨੂੰ ਤਾਂ।
ਤੂੰ ਮੈਂ ਦਵਾ ਦਿੰਦਾ। ਹੁਣ ਬਣਾਤੇ ਕਿ ਨਹੀਂ? ਲੈ ਕੱਢ ਫਿਰ।
ਕਿੱਥੇ ਪਏ ਆ?
ਪਤਾ ਨਹੀਂ ਕਿੱਥੇ ਰੱਖੇ ਵੇ ਹੁਣ, ਕਿੱਥੇ ਰੱਖੇ ਵੇ? ਉਹ ਪਏ ਆ, ਉਹ ਰਹਿ ਗਏ ਤੇ ਬੜੇ, ਛੋਟੇ ਤੇ ਰੱਖ ਲਏ ਗਏ ਤੇ। ਤੁਸੀਂ ਦੇਖੋ ਕਿਹੜੇ ਲੈਣੇ ਆ ਹੁਣ।
ਕਿਹੜੇ ਲੈ ਗਏ ਤੇ ਪਹਿਲਾਂ?
ਪਹਿਲਾਂ ਮੈਂ ਉਹ ਲੈ ਗਿਆ ਤਾ, ਜਿਹੜੇ ਉਹਦੇ ਪਏ।
ਹਾਂ। ਉਹੀ ਲੈਣੇ ਸੀ।
ਬਸ ਠੀਕ ਆ ਫਿਰ। 20।
ਇਹੀ ਆ ਉਹ।
ਹਾਂ, ਇਹ ਤਾਂ ਉਹੀ ਆ ਆਪਣੇ 10 ਪੀਸ, ਦੋ ਪੀਸ ਆਏ ਆਪਣੇ।
ਉਹ 10।
ਹਾਂ, ਕਿਹੜੇ? ਉਹ ਰਹਿਣ ਦੇ ਹੁਣ, ਉਹੀ ਚਲੇ ਗਏ ਬਹੁਤ। ਹੁਣ ਤੂੰ ਹੋਰ ਪਾਈ ਜਾ ਗਲ, ਜਦ ਤੱਕ ਕੱਲ ਲੱਦੇ ਨਹੀਂ ਤੇ ਹੁਣ ਦੂਏ ਪਾਸੇ ਨੂੰ ਹੋ ਗਿਆ। ਹਾਂ।
ਆਹ ਲੈ ਗਿਆ।
ਉਹ ਲੈ ਗਿਆ ਤਾ।
ਉਹ ਲੈ ਗਿਆ ਮੈਂ, ਆਹ ਲੈ ਕੇ ਜਾਣੇ ਅੱਜ। ਇਹ ਰਹਿ ਗਏ ਤੇ ਕੱਲ।
ਕੋਕਾ ਕੋਲਾ ਰੰਗ ਜਿਹਾ ਨਹੀਂ ਹੈਗਾ।
ਪੱਥਰ ਵੀ ਲਿਆਂਦੇ ਆ।
ਹੈ ਵੇ, ਕੋਕਾ ਕੋਲਾ ਜਿਹਾ ਰੰਗ।
ਕੋਕਾ ਕੋਲਾ ਵਾਲਾ।
ਕੀ ਕਰੋ ਯਾਰ।
ਮੁੱਕ ਗਿਆ ਕੱਲ, ਮੈਂ ਚੱਕ ਲੈ ਗਿਆ ਸਮਾਂ, ਮੈਨੂੰ ਅੱਧੇ ਦੂਏ ਦਿੱਤੇ ਇਹਨਾਂ ਨੇ। ਨਹੀਂ ਮੈਂ ਸਾਰੇ ਇਹੀ ਚੱਕ ਕੇ ਲੈ ਜਾਣੇ ਸੀ।
ਰੰਗ ਲੈ ਲਓ, ਇਹ ਤਾਂ ਘਰਾਂ ਕਰ ਲਿਓ। ਠੀਕ ਨਹੀਂ ਬਾਈ?
ਹਾਂ। ਚੱਲ ਲਿਖਾ ਫਿਰ।
ਨਾਲੇ ਇਹਦਾ ਫਾਇਦਾ ਹੋ ਜਾਊਗਾ।
ਹੋ।
ਉਹ ਪਏ ਬਿਨਾਂ ਰੰਗ ਵਾਲੇ।
ਉਹ ਇਹਦੇ ਨਾਲ ਦੇ ਹੀ ਆ ਨਾ।
ਫਿਰ ਇੱਧਰ ਤੇ ਲਿਖਾਵਾਂ, ਫਿਰ ਰੰਗ ਕਰਨਾ ਪੈਣਾ ਨਹੀਂ?
ਰੰਗ ਤਾਂ ਕਰਨਾ ਹੀ ਪੈਣਾ।
ਤੂੰ ਕਿਹੜੇ ਰੰਗ ਲੈ ਕੇ ਜਾਣਾ?
ਕੋਕਾ ਕੋਲਾ ਕਹਿੰਦੀ ਸੀ ਉਹ।
ਕੋਕਾ ਕੋਲਾ ਹੈ ਨਹੀਂ ਹੋਰ? ਕਰਿਆ ਵਾ ਨਹੀਂ।
ਰੰਗ ਹੈਗਾ ਇਹ? ਰੰਗ ਇਹ ਬਣਾਣੇ ਪੜੇ। ਬਣਾ ਦੇ ਫਿਰ, ਜਾਨੂੰ ਅਸੀਂ ਲੱਦ ਦੇਂਗੇ।
ਚੱਲ ਫਿਰ ਲੱਦ ਦੇਨੇ। ਲਾਲੇ ਲੈ ਜਾ ਫਿਰ।
ਹੈਂ?
ਲਾਲੇ ਲੈ ਜਾ, ਹੋਰ ਕਿਆ।
ਮੈਨੂੰ ਤਾਂ ਜਿਹੜਾ ਮਰਜ਼ੀ ਮਿਲ ਜਾਵੇ, ਮੈਨੂੰ ਦੇ ਦੇ ਤੂੰ।
लाल कलर ठीक है, पीला ले लो, जो है ये वो ले लो। सब कलर है।
ਦੇਖ ਲੈ ਕਿਹੜਾ ਚੰਗਾ ਲੱਗਦਾ। ਚਲੋ ਲੱਦੋ ਛੋਟੂ।
ਇਹ ਲੱਦ ਪਹਿਲਾਂ ਬੜੇ।
ਜੀ ਦਿੱਲੀ ਪਹੁੰਚ ਗਿਆ।
ਸਤਿ ਸ਼੍ਰੀ ਅਕਾਲ ਜੀ।
ਇਹ ਗੁੱਸੇ ਹੋਇਆ ਵਾ, ਕਹਿੰਦਾ ਮੈਨੂੰ ਲੈ ਕੇ ਨਹੀਂ ਗਿਆ ਹੈ ਪੱਥਰ ਲੈਣ।
ਮੈਂ ਕਿਹਾ ਕਰਨਾ ਤਾਂ ਦੇ ਨਹੀਂ ਪੱਥਰ ਕੋਲ।
ਲਿਆ ਫਿਰ ਟਰਾਲੀ ਹੋਰ ਭਰ ਕੇ ਇੱਕ, ਠੀਕ ਆ?
ਸ਼ਾਮ ਨੂੰ।
ਆ ਲਾਤੇ ਗਮਲੇ ਗਮਲੇ, ਠੀਕ ਆ ਹੁਣ?
ਠੀਕ ਆ।
ਲਾਤੇ ਸਾਰਿਆਂ 'ਚ ਫੁੱਲ, ਜਿੰਨੇ ਕੁ ਮਿਲ ਗਏ ਉਨੇ ਕੁ ਫੁੱਲ ਲਾਤੇ। ਬਾਕੀ ਹੁਣ ਬਾਅਦ 'ਚ ਇਹ ਪੱਥਰ ਲਾ ਦੇਣੇ ਆਪਾਂ ਨੇ ਕਿਆਰੀ ਦੇ ਆਲੇ ਦੁਆਲੇ, ਠੀਕ ਆ?
ਮੈਂ ਖਾਣਾ ਖਤਮ ਆਇਆ।
ਹਾਂ, ਵਧੀਆ ਲੱਗੂਗਾ। ਹੋ।
ਠੀਕ ਆ।
ਦੇਖ ਲਾ।
ਫ੍ਰੀ ਮਿਲਿਆ ਹੈ?
ਹੈਂ?
ਫ੍ਰੀ ਮਿਲਿਆ?
ਫ੍ਰੀ ਹੈ ਇਹ। ਹੁਣ ਪੱਥਰ ਵੀ ਮੁੱਲ ਮਿਲੂਗੇ ਯਾਰ।
ਹਾਂ, ਫ੍ਰੀ ਵੀ ਚੱਕ ਲਾ।
ਹੋਰ ਚਾਹੀਦੇ ਆ?
ਹੈਂ?
ਚਾਹੀਦੇ ਆ?
ਭਰ ਲਵਾਂ ਟਰਾਲਾ ਕਿਤੇ।
ਟਰਾਲਾ ਸਿਰ 'ਚ ਮਾਰਨਾ ਹੈ। ਆ ਰੇਹੜੀ ਹੋਰ ਭਰ ਲਿਆਉਂਗੇ ਇੱਕ।
ਭਰ ਲਿਆਉਂਗੇ ਫਿਰ।
ਦੇਤਾ ਫੁੱਲ, ਠੀਕ ਆ ਹੁਣ। ਦੇਤਾ ਗਮਲੇ ਗਮਲੇ ਕਰਤੇ ਇਹਨਾਂ ਨੇ, ਜਿਕਣਾ ਨਰਸਰੀ ਬਣਾਉਣੀ ਹੁੰਦੀ ਹੈ। ਹਾਂ ਦਿੱਲੀ।
ਭਾਈ ਗਮਲੇ ਵੀ ਜਾ ਕੇ ਦੇਖੇ ਆਪਣਾ ਬਸ।
ਲੈ ਗਮਲੇ ਵੀ ਚੱਕ ਹੋ ਜੂਗੇ ਹੁਣ ਅੰਦਰ ਤੇ।
ਕਿਆ ਪਤਾ।
ਇਹ ਤਾਂ ਹੈ ਹੀ ਆ। ਹੋਰ ਸੁਣਾ ਨਵੀਂ ਤਾਜੀ? ਮੀਂਹ ਮੂੰਹ ਪਵਾ ਲਾ ਮਾੜਾ ਮੋਟਾ ਕਹਿ ਕੇ।
ਇਹ ਕਿੱਥੇ ਪੈਣਾ ਹੈ?
ਕਾਹਦੇ? ਜੋਨੀ ਬਾਬੇ ਨੂੰ ਕਹਿ ਕੇ ਘੜੇ ਦਾ ਢੱਕਣ ਚਕਾ ਦੂੰਗਾ ਹੁਣ।
ਚੌਲਾਂ ਦਾ ਕੱਲਾ ਕੱਲਾ ਤਾਂ ਖਾ ਕੇ ਰਾਜੀ ਆਂ।
ਕੱਲੇ ਕੱਲੇ ਖਾ ਕੇ?
ਟਿੱਕੇ ਨਾ ਕਹਿੰਦਾ ਕੁਛ ਕਰਿਆ।
ਨਾ ਤੈਨੂੰ ਖਿਲਾਏ।
ਨਾ ਕਿਸੇ ਨੂੰ ਖਿਲਾਏ। ਮੀਂਹ ਕਿੱਥੇ ਪੈ ਜੂਗਾ?
ਇਹ ਵੀ ਹੈਗਾ ਭਾਈ। ਜਦ ਦੱਲੀ ਜਦ ਦੱਲੀਓ ਨਹੀਂ ਤੇ ਆਇਆ ਹੈਗਾ।
ਕਿਹਾ ਤੈਨੂੰ ਮੈਂ। ਮੈਂ ਕਿਹਾ ਤਾਂ।
ਹਾਂ।
ਮੈਂ ਚੌਲਾਂ ਨਾ ਐ ਕਰੋ, ਇੱਥੇ ਲੰਗਰ ਲਾ ਲਓ ਇੱਕ ਜਣਾ ਬੰਦਾ ਇੱਥੇ ਸੜਕ ਪਰ।
ਹਾਂ।
ਤੇ ਬਾਕੀ ਮੈਂ ਚੀਨੀ ਚੂਨੀ ਮੈਂ ਇਕੱਠੇ ਕਰ ਦਿੰਦੇ ਆ ਚੌਲ ਨੂੰ। ਹਾਂ। ਕਿਸੇ ਨੇ ਸੁਣੀ ਹੈਗੀ।
ਅੱਛਾ।
ਕਿਤੇ ਚੌਲ ਖਾ ਕੇ ਕੱਲੇ ਹੀ ਖਾ ਗਏ।
ਚੱਲ ਕੋਈ ਨਹੀਂ।
ਮੀਂਹ ਕਿੱਥੇ ਪੈ ਜੂਗਾ?
ਚੱਲ ਕੋਈ ਨਹੀਂ, ਤੈਨੂੰ ਰਜਾਉਣਾ ਪੈਣਾ ਪੈਣਾ।
ਨਹੀਂ, ਸੜਕ ਵੀ ਖਿਲਾਉਣਾ ਪੈਣਾ, ਪਹਿਲਾਂ ਭੋਗ ਲਾਊਗਾ, ਫੇਰ ਸੜਕ ਵੀ ਦੇਣਾ ਪੈਣਾ।
ਚੱਲ ਕੋਈ ਨਹੀਂ, ਗੁੱਸਾ ਨਹੀਂ ਕਰਨਾ।
ਗੁੱਸਾ ਮੈਂ ਕਰਦਾ ਨਹੀਂ ਹੈਗਾ, ਕਦੇ ਗੁੱਸਾ ਹੋਇਆ?
ਹੋਰ ਸੁਣਾ।
ਆਹ ਧਰਨੀ।
ਧਰਨੀ ਪਿਆ, ਉਹਨੂੰ ਸਰਜਾ ਦੁਖਦਾ ਅੱਜ।
ਉਹ ਧਰਨੀ ਹੈ।
ਜਾਂ ਪੱਥਰ ਤਾਰ ਦਈਏ ਫਿਰ ਹੁਣ?
ਹੋ ਗਿਆ? ਬਸ ਧਰਨੀ ਬੈਠਾ।
ਪੱਥਰ ਹੋਰ ਲਿਆਉਂਗੇ ਜੇ ਥੋੜੇ ਜਿਹਾ।
ਆ ਜਾਣਾ।
ਚੱਲ ਲਿਆ ਤਾਰੀਏ ਫਿਰ। ਲਓ ਬਈ, ਦੱਲੀ ਨੇ ਪੱਥਰ ਧਰਾਤੇ ਨਾਲ ਹੋ ਕੇ।
ਗਰਮੀ ਬਹੁਤ ਹੋ ਗਈ।
ਗਰਮੀ ਬਹੁਤ ਆ। ਦੱਲੀ ਕਨੀ ਪਾਲਟੀ ਵੀ ਹੋਈ ਵੀ ਆ।
ਅਰੇ।
ਸਾਰੀ ਟਰਾਲੀਆਂ ਤੋਂ ਰੰਗ ਕਰਾ ਗਿਆ ਤੂੰ ਇਫਕੋ ਵਾਲਿਆਂ ਦੇ।
ਉਹ ਫ੍ਰੀ ਕਰਾ ਕੇ ਤਾਂ।
ਟਰਾਲੇ ਨੂੰ ਨਾ ਕਰਾ ਲਈਂ ਕਿਤੇ ਉਹ ਫ੍ਰੀ ਦੇ ਚੱਕਰ 'ਚ। ਹਾਂ।
ਧੰਨਵਾਦ।
ਦੱਲੀ ਨੇ ਸੋਹਣਾ ਦਾਅ ਲਾ ਲਿਆ ਤੂੜੀ ਵਾਲੀ ਟਰਾਲੀਆਂ ਨੂੰ। ਓ।
ਨਹੀਂ ਹੈ। ਕੱਲ੍ਹ ਕਰਾਤੀ ਜੀ, ਅੱਜ ਕਰਾਤੀ।
ਦੱਲੀ ਬੱਸ ਕਰਾਤੀ ਪੱਥਰਾਂ ਨੇ।
ਬੱਸ ਕਰਾਤੀ।
ਮਸਾਂ ਉਤਰੇ ਹਾਏ। ਹੋਰ?
ਠੀਕ ਆ।
ਟਰਾਲੀਆਂ ਵਧੀਆ ਕਰਤਾ ਰੰਗ?
ਹਾਂ, ਹਾਂ।
ਯਾ ਵਧੀਆ, ਗਲੂਗੀਆਂ ਤਾਂ ਨਹੀਂ?
ਨਹੀਂ ਗਲਦੀ।
ਆ ਦੱਲੀ ਬੁਲਾਉਂਦਾ ਤੈਨੂੰ, ਦੱਲੀ।
ਇਹ ਖਰਾਬ ਹੋ ਗਏ ਰਿਸ਼ਤੇਦਾਰ।
ਕਹਿੰਦਾ ਰਿਸ਼ਤੇਦਾਰ ਖਰਾਬ ਕਰਦਾ। ਰਿਸ਼ਤਾ ਨਹੀਂ ਕਰਾਉਂਦਾ ਉਹਨੂੰ ਤੂੰ?
ਉਹ ਗੱਲ ਨਹੀਂ।
ਹਾਂ?
ਉਹ ਗੱਲ ਆ, ਤੇ ਖਰਾਬ ਕਰਨ ਲੱਗ ਗਏ। ਆਪਣਾ ਕੰਮ ਕਰਨਾ, ਸਾਡਾ ਨਹੀਂ ਕਰਦੇ ਹੈਗੇ।
ਰਿਸ਼ਤੇਦਾਰ ਤਾਂ ਆਏ ਵੇ ਤੇ ਤੂੰ
ਰਿਸ਼ਤੇਦਾਰ ਨਹੀਂ, ਉਹ ਗੱਲ ਨਹੀਂ।
ਹਾਂ, ਸੇਵਾ ਨਹੀਂ ਕਰਦਾ ਅਸਲ ਵਿੱਚ।
ਇਹ ਪਤਾ ਕੀ ਕਿਹਾ ਏ?
ਹਾਂ।
ਚੱਲ ਮੈਂ ਕਿਹੜੀ ਪੀਣੀ ਹੈ?
ਹਾਂ।
ਇਹ ਗੱਲ ਸੁਣਦਾ, ਬੋਲਾ ਮੇਰਾ ਕੰਮ ਪਤਾ ਨਹੀਂ ਸੇਬ ਤੱਕ ਪਤਾ ਹੋਊਗਾ।
ਉੱਚਾ ਤਾਂ ਬੋਲ। ਸ਼ਿਮੂ।
ਨਾਲ ਵਾਲਾ।
ਕਾਹਦੀ ਸਿਫਾਰਿਸ਼ ਲਾਉਂਦਾ ਇਹ?
ਨਹੀਂ, ਸਾਡੀ ਨਹੀਂ ਕਰਦਾ।
ਵੀਆਈਪੀ ਬੰਦਾ ਇਹ।
ਕਹਿੰਦਾ ਗੱਡੀ ਲੈ ਕੇ ਲੱਖ ਦਾ ਟੋਲ ਪਰੇਗਾ, ਉਹ ਬਣਾਉਣਾ ਕਹਿੰਦਾ।
ਅੱਛਾ, ਕਿਸਾਨ ਯੂਨੀਅਨ ਵਾਲਾ ਕਾਰਡ ਬਣਾਉਣਾ। ਫੇਰ ਦੱਲੀ ਤੂੰ ਖੁੱਲ੍ਹ ਕੇ ਬੋਲ ਯਾਰ।
ਉਹੀ ਕਹਿੰਦਾ।
ਐਡਾ ਬੜਾ ਜ਼ਿਮੀਦਾਰ ਬੰਦਾ ਹੈ।
ਕਿਆ ਪਲਾਇਆ ਤਾ ਨਾ ਅੱਜ?
ਕਦੋਂ?
ਬੰਦੇ ਨੂੰ ਸਿਫਾਰਿਸ਼ ਲਾਉਂਗੇ ਤਾਂ ਹੀ ਖਿਲਾਊਂਗਾ।
ਨਾਲ ਗਿਆ, ਪਤਾ ਨਹੀਂ ਕਿਆ ਕਹਿੰਦਾ।
ਮੇਰੀ ਤਾਂ ਗੱਲ ਸੁਣ। ਓ, ਤੈਂ ਕਿਸਾਨ ਯੂਨੀਅਨ ਦਾ ਕਾਰਡ ਬਣਾਉਣਾ, ਤੂੰ ਪਿੰਡ ਦਾ ਪ੍ਰਧਾਨ ਬਣਾ ਦਈਏ ਤੈਨੂੰ, ਫਿਰ ਤਾਂ ਹੀ ਕਾਰਡ ਬਣੂਗਾ।
ਸਰਪੰਚ ਬਣਾਓ।
ਸਰਪੰਚ ਬਣਾਉਣਾ ਨਹੀਂ ਹੈਗਾ।
ਦੱਲੀ ਸਰਪੰਚ।
ਨਹੀਂ, ਹੁਣ ਮਾਲਾਂ ਦੀ ਯੂਨੀਅਨ ਦਾ ਪ੍ਰਧਾਨ ਤਾਂ ਬਣਾਈਏ ਇਹਨੂੰ, ਤਾਂ ਹੀ ਕਾਰਡ ਬਣੂਗਾ।
ਬਣਾ ਦਿੰਦੇ ਆ, ਜੇ ਤੇਰੀ ਸਹਿਮਤੀ ਹੈ ਤਾਂ ਬਾਈ।
ਹੁਣ ਜੇ ਤੂੰ ਕਾਰਡ ਹੀ ਨਹੀਂ ਬਣਾਉਣਾ, ਕਾਰਡ ਤਾਂ ਹੀ ਬਣੂਗਾ ਜੇ ਤੂੰ ਹੁਣ
ਪੋਸਟ ਪਰ, ਅਹੁਦੇ ਪਰ ਹੋਊਗਾ।
ਹਾਂ।
ਆ ਚੱਲਿਓ, ਪੈਸੇ ਫੋਟੋ ਕਰਨੀ ਹੋਈ।
ਲਾ ਉਹਨਾਂ ਦੀਆਂ ਹੁਣ ਚਾਰ।
ਗਰਮੀ ਨੇ ਬੱਸ ਕਰਾਈ ਬਈ ਸਾਡੀ ਤਾਂ। ਆਹ ਦੱਲੀ ਨੇ ਪੱਥਰ ਧਰਾਏ ਵਿਚਾਰੇ ਨੇ, ਮੱਗੈਲ ਹੋ ਗਏ।
ਦੱਲੀ ਨੇ?
ਦੱਲੀ ਦੀ ਰੇਹੜੀ ਕਾਮਯਾਬ ਆ ਇਹ ਕੰਮ ਨੂੰ।
ਰੇਹੜੀ ਨਾ।
ਹਾਂ, ਰੇਹੜੀ ਵਧੀਆ ਇਹ।
ਗਮਲੇ ਗੁਮਲੇ ਇਹਨਾਂ ਲਾਏ ਲੋਟ ਆ।
ਹੋਰ ਕੋਈ ਰੋਟ ਆ। ਇਹ ਤਾਂ ਉਤਾਰ ਹੋਣੇ ਨੂੰ।
ਉਹੀ ਥੋੜੀ ਬਾਜਰਾ ਸਾਜਰੇ ਭਰ ਲਿਆਉਂਦਾ ਕਹਿੰਦਾ।
ਉਹ ਸ਼ਾਮ ਨੂੰ ਵੱਢ ਕੇ ਆਉਂਦਾ ਅਗਲਾ। ਐਡਵਾਂਸ ਚ ਚੱਲਦਾ ਬਾਈ।
ਹੋਰ ਟੀਸੀ ਲਿਆ ਕੇ ਲਿਆਉਂਦਾ ਉੱਪਰ।
ਹੈਂ?
ਵਜਨ ਤਾਂ ਬਥੇਰਾ ਚੱਕਦੀ ਆ।
ਪਤਾ ਕਿ ਕਿਆ ਹੈ? ਮੈਂ ਤਾਂ ਮੋਟਾ ਕਰਾ ਤੈਨੂੰ ਕੱਲ੍ਹ ਦੱਸਣਾ।
ਇਹ ਦੱਸੂਗਾ ਹੁਣ ਤੈਨੂੰ, ਇਹ ਗੱਲ ਬਾਅਦ ਚ ਦੱਸੇ ਕਰਦਾ ਇਹ। ਖੁੱਲੇ ਵਿੱਚ। ਚੱਲ ਫੇਰ ਚੱਲੀਏ ਉਧਰ ਨੂੰ ਹੁਣ।
ਪੰਚ ਬਣਾ ਦੇ ਇਹਨੂੰ।
ਚੱਲ।
ਨਾਲ ਤਾਂ ਇਹ ਤੇਰੇ ਜੋੜੀ ਚੰਗੀ ਚੱਲਣੀ ਤੁਹਾਡੀ। ਪੰਚ।
ਰਹਿਣ ਦੇ, ਰਹਿਣ ਦੇ।
ਦੱਲੀ ਪੰਚ। ਠੀਕ ਨੀ?
ਭਾਈ, ਸਾਡੇ ਨੂੰ ਤਾਂ ਇੱਕ ਹੀ ਚੰਗਾ।
ਸਰਪੰਚ ਹੀ ਬਣਾ ਦੇਣਾ ਦੱਲੀ, ਪੰਚ ਕਾਹਦੇ?
ਦੇਖ ਸਾਰੇ ਪਾਸੇ ਦੀ। ਆ ਭਾਈ।
ਇਹ ਕੰਮ ਕਾਰ ਬਹੁਤ ਆ, ਫਿਰ ਉਲਝ ਜਾਣਾ ਸਰਪੰਚੀ ਦਾ।
ਇਹ ਤਾਂ ਹੈ।
ਔਖਾ ਹੋ ਜਾਣਾ।
ਕਹਿੰਦੇ।
ਪਹਿਲਾਂ ਸਰਪੰਚ ਫਿਰ ਪੰਚਾਇਤ ਕਰਨੀ।
ਸਰਪੰਚ ਨੇ ਠੰਡੇ ਬੁਲਾ
ਕੱਖਾਂ ਨੂੰ ਵੇ ਤੁਰ ਪਿਆ ਹੁਣ।
ਤਾਂ ਇਹਦੇ ਕੱਖ ਨਹੀਂ ਮੁੱਕਦੇ।
ਕੱਲ ਨੂੰ ਮੀਂਹ ਪੈ ਗਿਆ ਕਹਿੰਦਾ।
ਲੈ। ਉਹ ਮੈਂ ਇੱਕ ਤਾਂ ਮੀਂਹ ਇਹੀ ਨਹੀਂ ਪੈਣ ਦਿੰਦਾ।
ਐ ਕਹਿ ਰਹੇ, ਮੇਰੇ ਬਾਰੇ ਬੰਦ ਨਹੀਂ ਪੜੀ ਉੱਥੇ ਤੇ।
ਇਹਦੇ ਕੱਖ ਦੇਖ ਕੇ ਡਰ ਜਾਂਦਾ ਮੀਂਹ। ਲੈ। ਚੱਲ ਠੀਕ ਆ, ਮਰਜ਼ੀ ਤੇਰੀ।
ਚਾਰੇ ਪਾ ਦੇ ਕਰਨਾ ਗਾ।
ਮਿਲੋ ਜੀ, ਮੋਟਰ ਪਹੁੰਚੇ ਮਲਕੀਤ ਬਾਈਆਂ ਕੋਲ।
ਸਤਿ ਸ੍ਰੀ ਅਕਾਲ ਜੀ।
ਅਕਾਲ ਜੀ ਬਾਈ ਸਾਰਿਆਂ ਨੂੰ।
ਹੋਰ ਫਿਰ ਕਿੱਦਾਂ?
ਬਸ ਠੀਕ ਆ, ਵਧੀਆ ਕੰਮ।
ਮੀਂਹ ਮੂੰਹ ਤਾਂ ਨਹੀਂ ਪੈਣ ਦਿੰਦੇ?
ਮੀਂਹ ਅੱਜ ਹਵਾ ਬਹੁਤ ਸੋਹਣੀ ਚੱਲੀ, ਨਹੀਂ ਤਾਂ ਬਾਈ
ਹਵਾ ਤਾਂ ਚੱਲਦੀ ਆ, ਚੰਡੀਗੜ੍ਹ ਇੰਨਾ ਪੈ ਲਿਆ। ਗੱਗੇ ਨੇ ਵੀਡੀਓ ਪਾਈ ਵੀ ਚੰਡੀਗੜ੍ਹ ਇੰਨਾ ਪਿਆ।
ਤੂੰ ਵੀ ਲਿਆ ਕਰ ਇੱਧਰ ਤੇ।
ਕਹਿੰਦਾ ਮੀਂਹ ਇੰਨਾ ਪੈਂਦਾ, ਕਹਿੰਦਾ ਗੱਡੀ ਖੜਾਈ ਮੈਂ ਸਾਈਡ ਲਾ।
ਗੱਡੀ ਸਾਈਡ ਪਰ ਲਾਈ ਖੜਾਈ ਖੜਾ।
ਅੱਛਾ।
ਹਾਂ, ਇੰਨਾ ਮੀਂਹ ਆ।
ਸ਼ਾਮ ਵਾਲਾ ਹੋਇਆ ਹੋਣਾ ਯਾਰ, ਤੇ 2 ਵਜੇ।
ਆ ਹੁਣ 4 ਕੁ ਵਜੇ।
4 ਕੁ ਵਜੇ, 3:30।
ਉਧਰ ਇੰਨਾ ਗੜਕਦਾ ਤਾ।
ਆਹੋ ਫਿਰ ਬਾਈ, ਵਧੀਆ ਜਿੱਧਰ ਪੈਂਦਾ।
ਨਹੀਂ, ਚੰਗੀ ਓ ਗੱਲ ਆ ਜਿੱਧਰ ਸਰਦਾ ਯਾਰ, ਪਾਈ ਜਾ ਲਈਦਾ, ਪਰ ਆਹ ਵੀ ਕਾਲ ਨਾ ਪਾਵੇ, ਪਾਈ ਜਾਵੇ, ਕਿਤੇ ਵੀ ਪਾਈ ਜਾ, ਜਿੱਧਰ ਜਿੰਨੀ ਕੁ ਲੋੜ ਆ।
ਹੁਣ
ਪਾਈ ਤਾਂ ਜਾਂਦਾ ਹੁਣ, ਸਾਉਣ ਦੇ ਸਰਾਟੇ ਆ, ਕਿਤੇ ਲੰਘ।
ਜੇ ਉਹੀ ਤਾਂ ਪੰਗਾ ਹੈ।
ਇਹਨੇ ਅੱਸੂ ਬਲੀਆ ਖਰਾਬ ਕਰਨਾ ਅੱਜ।
ਟੱਪਰੀਆਂ ਪੈ ਗਿਆ, ਮਾਲਾ ਨਹੀਂ ਮਾਲਾ, ਮਾਲਾ।
ਅੱਸੂ ਬਲੀਆ ਖਰਾਬ ਕਰਨਾ, ਦੇਖੀਂ 3-4 ਦਿਨ ਲਾਊਂਗਾ ਇਹ ਪੱਕਾ।
ਅਸੀਂ ਜੀਰੀਆਂ ਜਦੇ ਨਿਸਰਦੀਆਂ ਹੁੰਦੀਆਂ।
ਪੱਕਦੀਆਂ ਹੁੰਦੀਆਂ।
ਪੱਕਦੀਆਂ ਹੁੰਦੀਆਂ ਨਾ ਯਾਰ।
ਬਾਬੇ ਵਿਛਾਉਣੇ ਪਾਉਂਦਾ ਉਹ।
ਅੱਸੂ ਬਲੀਆ ਇਹ ਤੰਗ ਕਰਦੇ, ਨਿਸ਼ਾਨੀ ਹੁੰਦੀ ਹੈ ਇਹਦੀ।
ਐਤਕੀਂ ਕਰੂਗਾ।
ਕਰੂੰਗਾ, ਜਿਹੜੇ ਹਾਲਾਤ ਆ ਇਹਦੇ। ਜਾਂਦਾ ਹੋਇਆ ਯੂਨੀਵਰਸਿਟੀ ਦੇ ਮੇਲੇ ਤੱਕ।
ਕਰੂਗਾ।
ਹਾਂ, ਉਹੀ।
ਨਾ ਸਾਉਣ ਦੇ ਨਾ ਸਰਾਟੇ ਨੂੰ ਪੈਂਦੇ, ਇਹਦੀ ਝੜੀ ਨਹੀਂ ਲੱਗਦੀ। ਹਾਂ। ਜੇ ਸਾਉਣ ਹੈ।
ਇਹ ਪੈ ਜੇ ਵਧੀਆ।
ਕਦੇ ਕਿਤੇ ਪੈ ਗਿਆ, ਕਦੇ ਕਿਤੇ ਪੈ ਗਿਆ।
ਯਾਨੀ ਕਿ ਅੱਸੂ ਬਲੀਆ ਨਾ ਲੱਗੇ।
ਜੇ ਅੱਸੂ ਬਲੀਆ ਲੱਗਾ ਫਿਰ ਕੰਮ ਖਰਾਬ ਆ।
ਹਾਂ।
ਉਹ ਤਾਂ ਕਰੇ ਦਿੰਦਾ।
ਨਿਸਰੇ ਹੁੰਦੇ ਤਾਂ।
ਨਿਸਰੇ ਵੀ ਪੱਕੇ ਵੀ ਹੁੰਦੇ ਆ।
ਪੱਕੇ ਵੀ ਹੁੰਦੇ ਆ, ਨਿਸਰਦੇ ਹੁੰਦੇ ਆ, ਉਹ ਕੰਮ ਖਰਾਬ ਕਰਦਾ।
ਫਿਰ ਹਵਾ, ਜਿਹੜੇ ਗੱਦੇ ਤਾਂ
ਫਿਰ ਤਾਂ ਹੀ ਕਹਿੰਦੇ ਵੀ ਹੁਣੀ ਪੈਣ।
ਉਹ ਟਾਈਮ ਗਲੇ ਤੇਰਾ ਐਣ ਦਾ ਵੀ ਡਰ ਹੁੰਦਾ। ਹਾਂ। ਗੜਿਆਂ ਦਾ, ਉਹ ਵੀ ਬਹੁਤ ਪੈਂਦੇ ਆ।
ਜਿਹੜੇ ਗੇਤੇ ਪ੍ਰਧਾਨ ਵਰਗੇ ਉਹ ਵੱਢੇ ਵੀ ਹੁੰਦੇ ਵਿੱਚ ਵੀ ਆ ਵੱਢੇ ਵੀ।
ਆ ਕਾਲੇ ਦੇ ਇੱਥੇ ਵੱਢੇ ਹੋ ਗਏ ਤੇ ਵੱਢ ਕੇ ਲੈ ਕੇ ਹੀ ਗਿਆ ਤਾਂ ਜਾ ਦੇਖ ਲਾ। ਉਹ ਤੇ ਬਾਅਦ ਫਿਰ ਦੇਖ ਲਾ।
ਉਹੀ ਗੱਲ ਹੈ।
ਆ ਚੱਕਰ ਹੋ ਜਾਂਦਾ।
ਚੱਲ ਮੈਂ ਕਰਦਾ ਅਰਦਾਸ, ਰਾਤ ਨੂੰ ਪਾਉਂਦਾ ਅੱਜ। ਅੱਜ ਕਰਦਾ ਅਰਦਾਸ।
ਟਾਈਮ ਨਾਲੇ।
ਇਹ ਤਾਂ ਨਦੀ ਤੇ ਇਹੋ ਜਿਹਾ ਡਰਿਆ, ਇਹ ਤਾਂ ਨਦੀ ਤੇ ਇਹੋ ਜਿਹਾ ਡਰਿਆ, ਇਹਨੇ ਤਾਂ ਮੁੜ ਕੇ ਮੀਂਹ ਨਹੀਂ ਪੈਣ ਦਿੱਤਾ।
ਉਹ ਨਾ ਉੱਥੇ ਕਿ ਥੋੜੇ ਚੌਲ ਗਏ ਆ, ਜੇ ਪਰਾਤ ਰੋਜ਼।
ਅੱਜ ਲਾਏ ਹੋਏ ਤੇ ਬਾਈ ਚੌਲ।
ਕਿਹਨੇ?
ਕਿੱਥੇ ਲਾਏ ਹੋਏ ਤੇ?
ਜਗਦੀਪ ਵੀ ਕਹਿੰਦਾ ਤਾਂ ਅੱਜ।
ਲਾ ਲਓ ਯਾਰ।
ਲਾਉਣੇ ਆ, ਕਹਿੰਦਾ ਕੱਲ ਨੂੰ, ਕਹਿੰਦਾ ਮੈਂ ਜਾ ਕੇ ਆਉਣਾ ਉਹਦੇ ਕੋਲ। ਤੇਰਾ ਹਿੱਸਾ ਹੈਗਾ ਜਿਹੜਾ ਕੋਈ ਹੈਗਾ ਦੇ ਦੇਣਾ ਤੂੰ, ਜਿਹੜਾ ਕੋਈ ਤੇਰਾ।
ਦੱਸ ਦਿਓ ਕਿਆ ਹਿੱਸਾ। ਕਿੰਨੇ ਬਣਾਉਣੇ ਆ, ਐਂ ਦੱਸ ਦੋ।
ਲੰਗਰ ਲਾਉਣਾ ਉੱਥੇ, ਉਰੇ ਥੋੜੋ ਖਾਣੇ ਆ।
ਲੰਗਰ ਹੀ ਕਹਿੰਦਾ ਮੈਂ।
ਉਹ ਅੱਜ ਕਿੱਥੇ ਲੱਗੇ?
ਉਹ ਦੱਸੂਗਾ ਐਸਟੀਮੇਟ, ਪਹਿਲਾਂ ਟਾਈਮ ਤਾਂ ਲੈ ਕੇ ਆਵਾਂ ਉਹ ਤੇ।
ਉਹਦੇ ਰਾਤ ਨਾ ਗੁੱਡੀਆਂ ਜੇ ਫੂਕੇ ਕਰ ਦਿੰਦੇ, ਨਾਲੇ ਮੂੰਹ ਕਾਲੇ ਕਰਕੇ ਆਣਾ ਮੈਂ।
ਲੋਕਾਂ ਨੇ ਫੂਕ ਲੀਆਂ ਬਹੁਤ ਜੀ।
ਉਹ ਕਰੂੰਗਾ, ਦੱਸੂਗਾ ਜਗਦੀਪ। ਅੱਛਾ। ਕਹਿੰਦਾ ਕਰਾਉਣੇ ਆ ਉਹ ਤੇ ਤੇਰੇ ਮੀਆਂ ਜੀ ਆ ਕੋਈ ਇੱਥੇ ਬਣਾਉਂਦਾ ਚੌਲ ਬਹੁਤ ਵਧੀਆ ਕਹਿੰਦਾ।
ਵਧੀਆ ਬਣਾਏ।
ਉਹ ਕਹਿੰਦਾ ਲੈ, ਉਹਨੂੰ ਤਾਂ ਟਾਈਮ ਨਹੀਂ ਲੱਗਦਾ। ਉਹਨੂੰ ਪੁੱਛ ਕੇ ਆਉਣਾ ਵੀ ਕਿੱਦਣ ਦਾ ਟਾਈਮ ਦਊਗਾ ਸਾਨੂੰ।
ਨਾ, ਨਾ, ਠੀਕ ਹੈ। ਜੇ ਫਿਰ ਖੁਸ਼ ਹੋਵੇ ਰੱਬ।
ਹਾਂ।
ਚੱਲ ਰੱਬ ਤਾਂ ਖੁਸ਼ ਹੀ ਆ, ਇਹ ਸਭ ਦਾ ਹੀ ਭਲਾ ਸੋਚਦਾ, ਖਬਰੇ ਕਿਆ ਸੋਚਦਾ, ਕਿਆ ਮਨ 'ਚ ਰੱਖੀ ਬੈਠਾ ਉਹ।
ਬਾਈ, ਆਪਾਂ ਨੂੰ ਮਾੜਾ ਲੱਗਦਾ, ਖਬਰੇ ਨੇ ਕਿਆ ਚੰਗਾ ਕਰਨਾ।
ਨਾ, ਨਾ, ਉਹ ਤਾਂ ਚੰਗਾ ਹੀ ਕਰਦਾ।
ਮੇਰੀ ਗੱਲ ਸੁਣ, ਮਹਾਰਾਜ ਦਾ ਆਏਂ ਆ, ਹੁਣ ਖਬਰੇ ਹੋਰ ਪਾਸੇ ਵਾਲੇ ਪਾਣੀ ਘਟਾਉਂਦਾ ਹੀ ਆ ਉੱਪਰ, ਵੀ ਨਹੀਂ, ਇੱਥੇ ਸਾਰਾ
ਐਂ ਲੱਗਦਾ ਜੀ ਕਿ ਸਿਆਲ ਮਕਾ ਧੁੰਦ ਆਉਂਦੀ ਹੁੰਦੀ ਨਾ, ਐਂ ਹੋ ਗਿਆ।
ਹੈਂ? ਜਿਹੜਾ ਆਹ ਖਬਰੂ ਖਾਨਾ ਹੁੰਦਾ ਨਾ, ਇਸ ਲਈ ਨਿਸ਼ਾਨੀ ਆ ਵੀ ਮੀਂਹ ਪੈਣਾ ਨਹੀਂ।
ਹਾਂ।
ਫਿਰ ਧੁੰਦ ਹੀ ਜਾਂਦੀ ਸਵੇਰੇ।
ਹਾਂ।
ਧੁੰਦ ਹੀ ਆ ਜਾਂਦੀ।
ਜਿਹੜੀ ਧੁੰਦ ਹੀ ਨਹੀਂ ਪੈਣ ਦਿੰਦੀ।
ਪੈਣ ਨਹੀਂ ਦਿੰਦੀ ਹੈਗੀ।
ਜੀਰੀ ਦੇਖ ਲੈ ਕਹੇ ਜੀ ਕਾਲੀ ਕਰਤੀ ਪਰਸੋਂ ਚੌਥੇ ਰੇਹ ਪਾ ਕੇ।
ਦੇਖਦਾ ਜਾਈ ਤੂੰ।
ਹਜੇ ਕਹਿੰਦਾ ਫੇਰ ਕੱਲ ਨੂੰ ਪਰਸੋਂ ਨੂੰ ਪਾਉਣਾ।
ਬਾਈ, ਇੱਕ ਦਾ ਮੈਂ ਨਹੀਂ ਪਾਉਂਦਾ, ਮੈਂ ਤਾਂ ਮਖੌਲ ਕਰਦਾ। ਬਾਈ ਦਾ ਕਮੈਂਟ ਆਇਆ, ਕਹਿੰਦਾ ਇੱਕ ਸਾਡੇ ਪਿੰਡ ਵੀ ਹੈਗਾ, ਕਹਿੰਦਾ ਹਰਸ਼ਵੀਰ ਵਰਗਾ, ਕਹਿੰਦਾ ਕਈ ਜਾਂਦਾ ਮੈਂ ਤਾਂ ਪਹਿਲਾਂ ਹੀ ਪਿਆ ਉਹੀ ਪਾਉਂਦਾ।
ਸਾਨੂੰ ਕਹੀ ਜਾਵੇ ਪਹਿਲਾਂ ਹੀ ਪਿਆ, ਮੈਂ ਕਿਹਾ ਬੱਸ ਕਰ, ਸਾਨੂੰ ਕਿੱਥੇ ਸਿਖਾਉਂਦਾ।
ਪਹਿਲੀ ਪਾਈ ਦੀ ਪਿਛਲੇ।
ਜਿੰਕ ਪਹਿਲੀ ਪਈ ਤੀ, ਜਿਹੜੀ ਉਦਣ ਪਾਈ ਤੀ, ਉਹ ਤਾਂ ਨਹੀਂ ਤੀ ਪਹਿਲੀ।
ਮੈਂ ਲਿਆਇਆ ਤਾ।
ਪਟਾਸ ਦਾ ਥੈਲਾ ਪਹਿਲੀ ਪਿਆ ਤਾ।
ਨਾ ਛਿੱਟਾ ਲੱਗਣਾ ਇੱਕ ਇਹਨੂੰ।
ਹੈਂ?
ਲੱਗੂਗਾ ਜਾਂ
ਮੰਗਦਾ ਨਹੀਂ।
ਦੋ ਹੀ ਲੱਗੇ ਆ।
ਦੋ ਲੱਗੇ ਜਾਂ ਯਾਰ।
ਦੋਹੇ ਬਹੁਤ ਤਕੜੇ ਆ, ਪਤਾ ਕਾਹਤੇ? ਪਨੀਰੀ ਵਾਲਾ ਵੀ ਖੇਤ ਆ।
ਨਹੀਂ ਬਾਈ ਇਹ।
26 ਨਹੀਂ ਅੱਫਲਦੀ।
ਅੱਫਲ ਹੀ ਨਹੀਂ।
ਦੋ ਛਿੱਟੇ, ਤਿੰਨ ਥੈਲੇ ਤਾਂ ਪੈ ਜਾਂਦੇ ਆ।
ਇਹ ਤੇਰਾ ਖੇਤ ਵੀ ਪਨੀਰੀ ਵਾਲਾ ਤਾਂ।
ਯੂਰੀਆ ਦੇ ਤਿੰਨ ਥੈਲੇ ਤਾਂ 26।
ਪਨੀਰੀ ਚ ਕਿਤੇ ਥੋੜਾ ਡਾਇਆ ਪਿਆ ਵਾ, ਉਹ ਇੱਥੇ ਹੀ ਆ।
ਡਾਇਆ ਪਿਆ।
ਆਹੀ ਸਾਈਡ ਆ, ਪਰਾਂ ਨਹੀਂ ਨਾ ਹੈਗਾ।
ਕੱਦੂ ਵਿੱਚ ਤਾਂ ਸਾਰੇ ਪਾਸੇ ਫੈਲ ਜਾਂਦਾ।
ਪਰ ਇੱਥੇ ਨਾ ਤੇ ਜ਼ਿਆਦਾ ਸੌਂਦਾ।
ਆ ਤੱਗੀ ਉੱਚੀ ਜੋ ਦਿਖਦੀ ਤਕੜੀ, ਦੇਖ ਲੈ।
ਘਰ ਪਨੀਰੀ ਉਹ ਸਾਈਡ ਲਿਆਣੀ ਸੀ ਪਰਲੇ ਪਾਸੇ।
ਜਿੱਥੇ ਅੱਗੇ ਲੈ ਕੇ ਗਏ ਤੇ ਆਪਾਂ।
ਸਿੱਧੀ ਆਏ ਆਏ ਆਏ।
ਲੈ ਦੇਖੋ ਤਾਂ ਜੀ, ਕਾਹਲੀ ਕਰੀ ਪਈ ਐ ਨੇ ਐਨ ਪੂਰੀ। ਇਹ ਕਿੰਨੇ ਦਿਨ ਦੀ ਹੋਈ ਅੱਜ?
ਆਦੇ ਫਾਂਡ ਦੇ ਮਾੜੀ ਜੁਦੀ ਉਹ ਦਿਖਦੀ ਆ।
ਇਹ ਮਾੜੀ ਤਾਂ ਏ ਜੇ ਭਈਆ ਕੋਈ ਸਿੱਧੀ ਲਾ ਦਿੰਦਾ।
ਹੋ ਗਈ ਅੱਜ ਫਿਰ 15 ਕੁ ਦਿਨ ਦੀ।
ਇਹ ਪਤਾ ਨਹੀਂ ਯਾਰ ਕਿੰਨੇ।
15 ਕੁ ਦਿਨ ਦੀ ਹੋਈ ਹੋਣੀ ਬਸ।
ਨਹੀਂ।
15-20 ਦਿਨ ਦੀ।
20-25 ਕੁ ਦਿਨ ਦੀ ਹੋ ਗਈ, 20-22 ਦਿਨ ਦੀ। 5 ਕੁ ਤਰੀਕ ਨੂੰ ਲੱਗ ਗਈ ਤੀ ਮੈਨੂੰ ਲੱਗਦੀ ਇਹ।
ਹਾਂ ਬਾਈ, ਇੱਥੇ ਜੀ ਲੱਗੀ।
ਹਾਂ, 25 ਕੁ ਦਿਨ ਦੀ ਹੋ ਗਈ।
25 ਦਿਨ ਦੀ ਹੋ ਗਈ। ਠੀਕ ਆ।
ਠੀਕ ਆ, ਜੀਰੀ ਦਾ ਇੱਕ ਨੰਬਰ ਆ ਯਾਰ, ਬੂਝਾ ਬਥੇਰਾ।
ਇਹ ਪੂਰਾ ਕਰ ਦੇਣਾ।
ਪਤਾ ਕਿਆ ਹੈ ਤੈਨੂੰ ਕਾ, ਹੁਣ ਜਿਹੜੀ ਹੁਣ ਜੀਰੀਆਂ ਲੱਗਦੀਆਂ, ਹੁਣ ਮੀਂਹ ਨਹੀਂ ਪੈਂਦਾ ਹੈਗਾ, ਹੁਣ ਵੀ ਲਾਉਂਦੇ ਲੋਕ।
ਬਹੁਤ ਲਾਉਂਦੇ ਆ।
ਹੁਣ ਕਾਮਯਾਬ ਨਹੀਂ ਹੋਣੀਆਂ ਉਹ। ਜੇ ਤਾਂ ਪਵੇ ਮੀਂਹ ਬਾਈ।
ਪੰਗਾ ਮੈਨੂੰ ਹੋਰ ਲੱਗਦਾ ਬਾਈ, ਜਿੱਕਣਾ ਜਿਹੜੀ ਧੁੰਦ ਜੀ ਆਉਣ ਲੱਗ ਗਈ ਨਾ, ਇਹਨੇ ਨਿੱਸਰ ਨੂੰ ਤੰਗ ਕਰਨਾ ਉਹਨਾਂ ਨੂੰ।
ਹਾਂ, ਇਹ ਤਾਂ ਇਹੋ ਹੈ।
ਨਿੱਸਰ ਨਾਲ ਰੋਕ ਦਿੰਦੀਆਂ ਜੀਰੀਆਂ ਇਹ। ਪ੍ਰਧਾਨ ਦੀ ਇੱਕ ਸਾਹ ਨਿੱਸਰੀ ਹੋਣੀ ਦੀ ਬਾਸਮਤੀ। ਠੰਡ ਉਤਰ ਆਉਂਦੀ ਆ।
ਬਿਜਲੀ ਵੀ ਦਾ ਪੂਛਾ ਲਾਈ ਤੀ ਦੂਈ।
ਜਗਦੀਪ ਨੇ ਕਿਹਾ ਪ੍ਰਧਾਨ ਨੇ ਨਹੀਂ ਬਾਸਮਤੀ ਲਾਈ, ਪਰ ਵਢਾਈ ਆ ਉਹਨੇ।
ਬਾਸਮਤੀ ਯਾਰ ਜਿਹੜੀ ਹੁਣ ਲੱਗਦੀ ਆ, ਕੱਲਾ ਕੱਲਾ ਡੱਕਾ ਹੀ ਖੜਾ ਹੈ।
ਉਹ ਤਾਂ ਹੈ ਉਹ ਆ।
ਕੱਲਾ ਕੱਲਾ ਹੀ ਖੜਾ ਹੈ।
ਬਣਾਤਾ ਮੋਟਰ 'ਤੇ ਸਾਰਾ ਕੁਝ ਉੱਥੇ, ਚਬੱਚਾ ਚਬੁੱਚਾ।
ਨਹੀਂ, ਮੈਂ ਤਾਂ ਅੱਜ ਆਇਆ।
ਲੱਗੇ ਵੇ ਧਰਨਾ ਤਾਂ ਅੱਜ।
ਲੈਂਟਰ ਹੀ
ਪਾਣੀ ਚੜਾਉਣਾ ਹਲੇ, ਲੈਂਟਰ 'ਤੇ ਪਾਣੀ ਭੁੱਲ ਗਏ ਚੜਾਉਣਾ।
ਕਾਹਨੂੰ ਚੜਾਉਣਾ ਹੈ?
ਅੱਜ ਚੜਾਉਣਾ ਤਾਂ ਹੁਣ।
ਮੈਂ ਕਿਹਾ ਚਾਦਰ
ਚੜਾਉਂਦੇ ਆ ਹੁਣ ਜਾ ਕੇ।
ਲੈਂਟਰ ਹੀ ਪਾਤਾ ਤਾਂ ਫਿਰ।
ਚੱਲ ਵਧੀਆ।
ਨਾ ਪਾਣੀ ਕਾ ਚੜਾਉਣਾ, ਮਿਸਤਰੀ ਨੂੰ ਪਤਾ ਨਹੀਂ ਹੈ ਨਾ ਜ਼ਿੰਮੇਵਾਰੀ।
ਮੈਂ ਤਾਂ ਹੈਰਾਨ ਆ ਯਾਰ, ਮਿਸਤਰੀ ਕਹਿੰਦਾ ਯਾਰ ਪਾਣੀ ਤਾਂ ਚੜਾ ਦਿਓ। ਮੈਂ ਪਾਣੀ ਕਿਹਨੇ ਚੜਾਉਣਾ?
ਲੈ।
ਪਾਣੀ ਚੜਾ ਦੋ।
ਕਹਿੰਦਾ ਯਾਰ ਤੇੜ ਪੈ ਜਾਣੀ ਲੈਂਟਰ ਨੂੰ। ਮੈਂ ਫਾਇਦਾ ਕਿਆ ਹੋਇਆ, ਮੈਂ ਜ਼ੋਰ ਪਾ ਕੇ ਲੈਂਟਰ ਪਵਾਇਆ, ਤੁਸੀਂ ਤੇੜ ਪਵਾ ਦਿਓ।
ਕਦ ਪਾਇਆ ਤਾ ਲੈਂਟਰ?
ਪਰਸੋਂ।
ਪਰਸੋਂ।
ਹਾਂ, ਕੱਲ ਦਾ ਦਿਨ ਛੱਡ ਕੇ ਅੱਜ ਪਾਣੀ ਚਾਹੀਦਾ ਤਾ।
ਕੱਲ ਨੂੰ ਮੇਰਾ ਬੰਨਿਆ।
ਕੱਲ ਨੂੰ ਨੇਰੂ ਪੈਣਾ ਤਾਂ ਅੱਜ ਪਾਣੀ ਚਾਹੀਦਾ ਤਾ।
ਬਨੇਰੇ ਬੰਨ ਕੇ ਨਾ।
ਹਾਂ। ਬਨੇਰਾ ਬੰਨਤਾ?
ਕਰਤਾ ਮਤਲਬ, ਉਹ ਪਾਣੀ ਚੜਾਤਾ ਉਹਦੇ ਪਰ।
ਵਿੱਚ ਹੀ ਲੱਗ ਗਿਆ ਹੁਣ ਫੋਨ ਲਾਉਣ ਵੀ।
ਕੱਲ ਨੂੰ ਭਰ ਦੂੰਗੇ।
ਸਵੇਰੇ ਭਰ ਦਿਓ ਉਹਨੂੰ।
ਸਵੇਰੇ ਭਰ ਲਓ ਸਾਜਰੇ ਹੀ।
ਬਸ ਠੀਕ ਆ।
ਨਹੀਂ, ਟੇੜਾ ਪਾ ਲਿਓ, ਫਿਰ ਦੇਖੀ ਜਾਊਗੀ
ਨਹੀਂ, ਫਿਰ ਮੀਂਹ ਪਵਾ ਲਓ, ਮੀਂਹ ਪਵਾ ਲਓ।
ਨਹੀਂ, ਉਹ ਕਹਿੰਦਾ ਪਾਣੀ ਚੜਾਤਾ ਸੀ, ਕਹਿੰਦਾ ਟੈਂਕਰ ਭਰਨਾ ਪੈਣਾ ਸਵੇਰੇ।
ਅੱਛਾ।
ਪਾਣੀ ਕਹਿੰਦਾ ਉਹਨਾਂ ਨੇ ਆਪੇ ਚੜਾਤਾ ਸਵੇਰੇ ਕਹਿੰਦਾ।
ਇਹ ਤਾਂ ਠੀਕ ਹੈ।
ਬਸ ਟੈਂਕਰ ਭਰ ਲਈ ਸਵੇਰੇ ਫਿਰ।
ਆਪਾਂ ਟੈਂਕਰ ਪਾ ਕੇ ਕਹਿੰਦਾ ਹੋਰ ਚੜਾ ਦੂੰਗੇ ਜਿੰਨਾ ਚੜਿਆ।
ਚੱਲ ਠੀਕ ਆ ਫਿਰ। ਚਲੋ ਠੀਕ ਹੈ ਜੀ, ਫਿਰ ਕਰਦੇ ਅੱਜ ਦੀ ਵੀਡੀਓ ਸਮਾਪਤ। ਸਤਿ ਸ੍ਰੀ ਅਕਾਲ ਜੀ।
85 ਦਾ ਮੇੜਾ ਦਿਖਾ ਪਹਿਲਾਂ ਉਹਦੇ।
ਕਿਹੜਾ? ਉਹ ਇੱਕ 85 ਦਾ ਮੇੜਾ ਖੜਾਈ ਖੜਾ ਜੀ, ਕਹਿੰਦਾ ਜਰੂਰ ਦਿਖਾ ਦੇ, ਲੈ ਦੇਖ ਲਓ।
ਮੈਂ ਪੁੱਛ ਲਿਆ ਵੀ ਗੰਨਾ ਵੀ ਚੁੱਕਿਆ ਕਦੇ।
ਦੰਦ।
ਨਹੀਂ, ਇੱਥੇ ਹੀ ਬਾ ਬੀਜ ਜਾ ਛਿੰਡ ਜਾਂਦਾ ਉਹਦਾ।
<laughs> ਇੱਕ ਊਂ ਰੱਖਿਆ ਵਾ ਬਸ। ਹਾਂ,
ਵੀ ਗੰਨੇ ਵਾਲਾ ਜ਼ਿਮੀਂਦਾਰ ਪਤਾ ਲੱਗ ਜਾਂਦਾ ਹੁੰਦਾ।
ਹਾਂ, ਵੀ ਗੰਨੇ ਵਾਲਾ ਕਿਸਾਨ ਆ ਇਹ। ਚੱਲ ਠੀਕ ਆ।
ਠੀਕ ਹੈ ਜੀ।